ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਜਿਹੜੀ ਵੀਡੀਓ ਹੈਗੀ ਆ ਗਾਇਸ, ਮੈਂ ਆਪਦੇ ਤੁਹਾਨੂੰ ਬਰੀ ਵਾਲੇ ਸੂਟ ਦਿਖਾਉਣੇ ਅੱਜ ਵੀ। ਬਰੀ ਵੇਲੇ ਮੇਰੇ ਕੋਲੇ ਮੇਰੀ ਮੇਕਅਪ ਕਿੱਟ ਕੀ ਸੀਗੀ, ਠੀਕ ਆ, ਤੇ ਮੇਰਾ ਆਨੰਦ ਕਾਰਜ ਵਾਲਾ ਸੂਟ, ਸਾਰੇ ਸੂਟ ਬਰੀ ਵਾਲੇ ਜਿੰਨੇ ਵੀ ਮੇਰੇ ਕੋਲ ਹੈਗੇ ਆ ਮੈਂ ਤੁਹਾਨੂੰ ਦਿਖਾਉਣੀ ਆ। ਵਿੱਚੋਂ ਕਈ ਤਾਂ ਮੈਨੂੰ ਲੱਗਦਾ ਪਾੜ ਪੂੜ ਦਿੱਤੇ ਮੈਂ, ਠੀਕ ਆ, ਪਰ ਜਿੰਨੇ ਮੇਰੇ ਕੋਲ ਸੂਟ ਪਏ ਆ ਮੈਂ ਉਹ ਤੁਹਾਨੂੰ ਨਾਲ ਤੁਹਾਨੂੰ ਅੱਜ ਦਿਖਾਉਂਗੀ ਵੀ ਮੇਰੀ ਬਰੀ ਦੇ ਸੂਟ ਕਿਵੇਂ ਦੇ ਸੀਗੇ ਤੇ ਕਿੰਨੇ ਕਿੰਨੇ ਪ੍ਰਾਈਸ, ਕਿੰਨੇ ਕਿੰਨੇ ਦੇ ਬਣੇ ਸੀਗੇ। ਦੇਖ ਲਓ ਉਹ ਸੂਟ ਉਸ ਟਾਈਮ ਤਾਂ ਹੁਣ ਜੇ ਉਹਨਾਂ ਕੁ ਪੈਸਾ ਆਪਾਂ ਬੁਟੀਕ ਪੀਸ 'ਤੇ ਲਾਈਏ ਤਾਂ ਉਹ ਕਦੇ ਵੀ ਪੁਰਾਣਾ ਨਹੀਂ ਹੁੰਦਾ ਹੁੰਦਾ। ਮੈਂ ਤੁਹਾਨੂੰ ਦਿਖਾਉਂਗੀ ਅੱਜ। ਅੱਜ ਖੋਲ੍ਹਦੀ ਹਾਂ ਆਪਦਾ ਸੂਟ ਕੇਸ ਤੇ ਤੁਹਾਨੂੰ ਦਿਖਾਉਂਗੀ ਮੇਰੇ ਸੋਹਣੇ ਸੋਹਣੇ ਸੂਟ ਬਰੀ ਵਾਲੇ, ਆਨੰਦ ਕਾਰਜ ਵਾਲਾ, ਠੀਕ ਆ, ਫਿਰ ਰੈੱਡ ਸੂਟ, ਮਹਿਰੂਨ ਆ, ਪੀਚ ਸੂਟ ਵੀ ਆ। ਤੇ ਮੈਂ ਤੁਹਾਨੂੰ ਨਾਲ ਨਾਲ ਫੋਟੋਆਂ ਵੀ ਦਿਖਾਉਂਗੀ ਮੇਰੇ ਉਹ ਸੂਟ ਕਿਵੇਂ ਦੇ ਲੱਗਦੇ ਸੀ ਪਾਏ, ਤਾਂ ਮੈਂ ਤੁਹਾਨੂੰ ਦਿਖਾਉਣੀ ਆ, ਠੀਕ ਆ। ਹਾਂਜੀ, ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਂਗੀ ਮੇਰੇ ਆਨੰਦ ਕਾਰਜ ਵਾਲਾ ਸੂਟ, ਠੀਕ ਆ। ਆਨੰਦ ਕਾਰਜ ਵਾਲਾ ਸੂਟ ਉਹ ਪੇਕਿਆਂ ਬੰਨੀ ਹੁੰਦਾ ਗਾ ਤੇ ਉਹ ਸੀਗਾ ਮੇਰਾ ਮਹਿਰੂਨ ਕਲਰ ਦਾ। ਅੱਜ ਮੈਂ ਐਵੇਂ ਸੀਗਾ ਮੈਨੂੰ ਵੀ ਕਾਫੀ ਟਾਈਮ ਦੇ ਸੂਟ ਐਂ ਸਿੱਟੇ ਪਏ ਸੀਗੇ, ਫਿਰ ਮੈਂ ਸੋਚਿਆ ਵੀ ਯਾਰ ਅੱਜ ਮੈਂ ਡਰੋਅ ਸਾਫ਼ ਕਰੂੰਗੀ ਤੇ ਵੀ ਨਾਲੇ ਵੀ ਜਿਹੜੇ ਇਹ ਮੇਰੇ ਸੂਟ ਨੇ ਵੀ ਇਹਨਾਂ ਨੂੰ ਡਰਾਈ ਕਲੀਨ ਕਰਾ ਕੇ ਰੱਖੂੰਗੀ, ਕਿਉਂਕਿ ਜਿਹੜੇ ਇਹ ਮਹਿੰਗੇ ਮਹਿੰਗੇ ਸੂਟ ਹੁੰਦੇ ਆ ਆਪਾਂ ਕਿਸੇ ਨੂੰ ਦੇ ਵੀ ਨਹੀਂ ਸਕਦੇ ਹੁੰਦੇ, ਹੈ ਨਾ। ਤੇ ਆਪਾਂ ਡਰਾਈ ਕਲੀਨ ਕਰਾ ਕੇ ਮੈਂ ਕਿਹਾ ਮੈਂ ਆਪਦੇ ਕੋਲ ਸਾਂਭ ਕੇ ਰੱਖਦੀ ਕਿਉਂਕਿ ਯਾਦਾਂ ਹੀ ਹੁੰਦੀਆਂ ਨੇ। ਵੈਸੇ ਤਾਂ ਇਹ ਮੇਰੇ ਆ ਵੀ ਰਹੇ ਨੇ, ਮੈਂ ਪਾ ਵੀ ਸਕਦੀ ਹਾਂ, ਪਰ ਉਹ ਹੁੰਦਾ ਨਾ ਡਿਜ਼ਾਈਨ ਪੁਰਾਣਾ ਹੋ ਗਿਆ ਬਹੁਤ ਜ਼ਿਆਦਾ ਤੇ ਇਹਤੇ ਵਰਕ ਇੰਨਾ ਕੁ ਜ਼ਿਆਦਾ ਆ ਵੀ ਇਹਨੂੰ ਕਸਟਮਾਈਜ਼ ਵੀ ਨਹੀਂ ਆਪਾਂ ਕਰ ਸਕਦੇ ਤੇ ਸਲਵਾਰ ਵੀ ਨਹੀਂ ਇਹਦੀ ਯੂਜ਼ ਹੁੰਦੀ ਕਿਉਂਕਿ ਇਹਦੀਆਂ ਮੂਹਰੀਆਂ ਜਮਾਂ ਛੋਟੀਆਂ ਛੋਟੀਆਂ ਸੀਗੀਆਂ। ਮੈਂ ਤੁਹਾਨੂੰ ਇਹ ਸੂਟ ਵੀ ਦਿਖਾਉਣੀ ਆ ਵੀ ਕਿਵੇਂ ਪਿਆ ਹਾਲੇ ਤੱਕ। ਦੋ ਹਜ਼ਾਰ ਅਠਾਰਾਂ ਦੇ ਵਿੱਚ ਮੇਰੀ ਮੈਰਿਜ ਸੀ, ਹੁਣ ਤੱਕ ਕਿਵੇਂ ਪਿਆ ਗਾ ਇਹ ਮੈਂ ਤੁਹਾਨੂੰ ਦਿਖਾਉਣੀ ਆ। ਮੈਂ ਤੁਹਾਨੂੰ ਪਹਿਲਾਂ ਫੋਟੋ ਦਿਖਾਉਣੀ ਆ ਮੇਰੇ ਆਨੰਦ ਕਾਰਜ ਆਨੰਦ ਕਾਰਜ ਵਾਲੀ ਪਹਿਲਾਂ ਮੈਂ ਤੁਹਾਨੂੰ ਫੋਟੋ ਦਿਖਾਉਣੀ ਆ। ਜਿਹੜਾ ਆਨੰਦ ਕਾਰਜ ਵਾਲਾ ਸੂਟ ਸੀਗਾ, ਠੀਕ ਹੈ, ਆਹ ਸੀਗਾ ਮੇਰਾ ਆਨੰਦ ਕਾਰਜ ਵਾਲਾ ਸੂਟ, ਠੀਕ ਆ। ਇਹ ਮਹਿਰੂਨ ਕਲਰ ਦਾ ਗਾ, ਤੁਸੀਂ ਦੇਖ ਸਕਦੇ ਹੋ ਵੀ ਮਹਿਰੂਨ ਕਲਰ ਦਾ ਸੂਟ ਹੈਗਾ ਤੇ ਇੱਥੇ ਮੈਂ ਆਪ ਹੀ ਰੈਡੀ ਹੋਈ ਸੀਗੀ। ਤੇ ਜਿਵੇਂ ਆਹ ਵਾਲੀ ਫੋਟੋ 'ਚ ਵੀ ਦੇਖ ਸਕਦੇ ਹੋ ਤੁਸੀਂ, ਮਹਿਰੂਨ ਕਲਰ ਦਾ ਸੂਟ ਆ। ਹੁਣ ਮੈਂ ਤੁਹਾਨੂੰ ਇਹ ਸੂਟ ਦਿਖਾਉਣੀ ਆ, ਠੀਕ ਆ, ਮੇਰੇ ਕੋਲ ਪਿਆ ਗਾ। ਇਹ ਮੇਰੀ ਬਰੀ ਦੇ ਵਿੱਚ ਹੀ ਸੀਗਾ ਸੂਟ ਸਾਰਾ। ਹੁਣ ਮੈਂ ਤੁਹਾਨੂੰ ਇਹ ਵਾਲਾ ਸੂਟ ਦਿਖਾਉਣੀ ਆ, ਵੇਟ।
ਹਾਂਜੀ, ਇਹ ਪਿਓਰ ਕਰੇਪ ਤੇ ਬਣਿਆ ਹੋਇਆ ਹੈਗਾ ਬਾਈ ਸੂਟ। ਤੇ ਦੇਖੋ ਤੁਸੀਂ, ਇਹ ਸਾਰਾ ਹੈਂਡ ਵਰਕ ਸੀਗਾ ਪ੍ਰੋਪਰ। ਤੁਸੀਂ ਦੇਖ ਸਕਦੇ ਹੋ ਪ੍ਰੋਪਰ ਹੈਂਡ ਵਰਕ ਕੀਤਾ ਹੋਇਆ ਇਹਦੇ ਬਾਹਾਂ ਤੇ, ਠੀਕ ਹੈ, ਵਿੱਚ ਸਾਰਾ ਹੈਂਡ ਵਰਕ, ਘੇਰੇ ਤੇ ਸਾਰੇ ਹੈਂਡ ਵਰਕ ਹੈ। ਇਹ ਪਿਓਰ ਕਰੇਪ ਤੇ, ਇਹਦੇ ਨਾਲ ਚਨੂਨ ਦਾ ਦੁਪੱਟਾ ਹੈਗਾ, ਪਿਓਰ ਚਨੂਨ ਦਾ ਦੁਪੱਟਾ ਹੈਗਾ, ਨਾਲ ਕਰੇਪ ਦੀ ਸਲਵਾਰ ਆ, ਸਲਵਾਰ ਪਲੇਨ ਆ, ਦੁਪੱਟੇ ਤੇ ਕੋਈ ਬੂਟਾ ਨਹੀਂ ਲੱਗਿਆ ਹੋਇਆ। ਤੇ ਪੂਰਾ ਪੂਰਾ ਹੈਵੀ ਸੂਟ ਸੀਗਾ ਇਹ ਮੇਰਾ। ਉਹ ਟਾਈਮ ਦੋ ਹਜ਼ਾਰ ਅਠਾਰਾਂ ਦੇ ਵਿੱਚ ਐ ਮੰਨ ਲਓ ਵੀ ਛਿਆਹਠ ਸੌ ਦਾ ਰੈਡੀ ਹੋਇਆ ਸੀਗਾ, ਤੇ ਉਦੋਂ ਛਿਆਹਠ ਸੌ ਵੀ ਵਿੱਕੀ ਸੋਲਾਂ ਹਜ਼ਾਰ ਬਰਾਬਰ ਸੀ। ਛਿਆਹਠ ਸੌ ਉਦੋਂ ਸੋਲਾਂ ਹਜ਼ਾਰ ਬਰਾਬਰ ਸੀਗਾ, ਛਿਆਹਠ ਸੌ ਦਾ ਬਣਿਆ ਸੀ ਇਹ ਸੂਟ। ਤੇ ਇਹ ਤੁਸੀਂ, ਮੈਂ ਇਹ ਸੂਟ ਬਾਰੇ ਕਹਿ ਰਹੀ ਸੀ ਵੀ ਇਹ ਸੂਟ ਪਾ ਕੇ ਮੈਂ ਆਨੰਦ ਕਾਰਜ ਲਈ ਰਿਲੇਟ ਕਰਾਂ ਤਾਂ ਜ਼ਰੂਰ ਦੱਸਿਓ ਵੀ ਮੈਂ ਉਦੋਂ ਵੀ ਆਪ ਰੈਡੀ ਹੋਈ ਸੀ। ਉਹ ਮੇਕਅਪ 'ਚ ਤੇ ਹੁਣ ਵਾਲੇ ਮੇਕਅਪ 'ਚ ਤਾਂ ਬਹੁਤ ਜ਼ਿਆਦਾ ਜ਼ਮੀਨ ਆਸਮਾਨ ਦਾ ਫਰਕ ਆ, ਤੇ ਪਰ ਦੱਸਿਓ ਤੁਸੀਂ। ਤੇ ਇਹ ਵਾਲਾ ਸੂਟ ਨਾਲ ਵੀ ਇਹਦੇ ਨਾਲ ਮੈਂ ਤੁਹਾਨੂੰ ਉਹ ਆਊਟਫਿਟ ਹੈ ਜਿਹੜੀ ਉਹ ਰੈਡੀ ਕਰਕੇ ਦਿਖਾਊਂ। ਇਹ ਵਾਲਾ ਸੂਟ ਸੀਗਾ, ਠੀਕ ਹੈ, ਮਹਿਰੂਨ ਕਲਰ ਦਾ, ਫੋਟੋ ਤੁਹਾਨੂੰ ਮੈਂ ਦਿਖਾਈ ਸੀ। ਤੇ ਇਹਦੇ ਨਾਲ ਸਲਵਾਰ ਵੀ ਜਿਹੜੀ ਹੈਗੀ ਆ ਪਿਓਰ ਕਰੇਪ ਦੀ। ਪੌਂਚਾ ਦੇਖੋ ਉਦੋਂ ਕਿੰਨਾ ਜ਼ਿਆਦਾ ਛੋਟਾ ਪਾਉਂਦੇ ਸੀ ਤੇ ਸਕਰੋਲਾਂ ਵੀ ਇੰਨੀਆਂ ਬਰੀਕ ਕਰਦੇ ਹੁੰਦੇ ਸੀ ਉਦੋਂ। ਦੇਖੋ ਵੀ ਦੋ ਹਜ਼ਾਰ ਅਠਾਰਾਂ ਤੇ ਹੁਣ ਛੇ ਸਾਲਾਂ ਦੇ ਫਰਕ 'ਚ ਕਿੰਨਾ ਕੁਝ ਚੇਂਜ ਹੋ ਗਿਆ। ਹੁਣ ਕੁੜੀਆਂ ਮੂਹਰੀ ਛੋਟੀ ਪਾਉਣ ਲੱਗ ਗਈਆਂ ਬਿਲਕੁਲ, ਮੈਂ ਵੀ ਖੁਦ ਪੌਂਚਾ ਵੱਡਾ ਪਾਉਣ ਲੱਗ ਗਿਆ ਤਾਂ ਹੈਵੀ ਸਲਵਾਰ ਆ, ਸਲਵਾਰ ਛੋਟੀ, ਸ਼ਰਟਾਂ ਵੀ ਉੱਚੀਆਂ ਪਾਉਣ ਲੱਗ ਗਏ, ਹੈ ਨਾ। ਬਹੁਤ ਜ਼ਿਆਦਾ ਫਰਕ ਪੈ ਗਿਆ ਸਮੇਂ ਦੇ ਨਾਲ ਨਾਲ। ਤੇ ਇਹ ਸੀਗਾ ਆਪਣਾ ਆਨੰਦ ਕਾਰਜ ਵਾਲਾ ਸੂਟ ਮਹਿਰੂਨ ਕਲਰ ਦਾ। ਇਹਨੂੰ ਡਰਾਈ ਕਲੀਨ ਕਰਕੇ ਸਾਰੇ ਸੂਟਾਂ ਨੂੰ ਸਾਂਭਣਾ ਸੀ, ਮੈਂ ਕਿਹਾ ਚਲੋ ਇੱਕ ਵਾਰ ਤੁਹਾਨੂੰ ਦਿਖਾ ਦਈਏ, ਠੀਕ ਆ। ਹੁਣ ਆਪਾਂ ਦੂਸਰੇ ਸੂਟ ਦੀ ਵਾਰੀ। ਤੇ ਦੂਸਰਾ ਸੂਟ ਵੀ ਮੇਰਾ ਰੈੱਡ ਕਲਰ ਦਾ ਹੈਗਾ, ਉਹਦੇ ਵਿੱਚ ਤਾਂ ਮੈਂ ਮਾਤਾ ਰਾਣੀ ਹੀ ਲੱਗ ਰਹੀ ਸੀ। ਕਲੀਅਰ ਫੋਟੋ ਨਹੀਂ ਹੈਗੀ, ਆਹ ਤਾਂ ਦੇਖੋ ਤੁਸੀਂ, ਕਿਉਂਕਿ red suit, red lipstick, red ਚੂੜਾ, ਰੈੱਡ ਬਿੰਦੀ, ਮੈਂ ਐਵੇਂ ਲੱਗ ਰਹੀ ਸੀ ਕਿਉਂਕਿ ਆਪਾਂ ਮਾਤਾ ਰਾਣੀ ਦੇ ਰੈੱਡ ਕੱਪੜੇ ਪਾਉਣੇ ਹੁੰਦੇ ਆ ਨਾ। ਤੇ ਇਹ ਬਹੁਤ ਜ਼ਿਆਦਾ ਲਾਲ ਲਾਲ ਸੂਟ ਹੈਗਾ ਮੇਰਾ, ਫੁੱਲ ਹੈਂਡ ਵਰਕ ਦਾ ਪੂਰਾ ਹੈਵੀ ਸੂਟ ਸੀਗਾ ਮੇਰਾ ਇਹ। ਤੇ ਇਹਦੇ ਵਿੱਚ ਇੱਕ ਫੋਟੋ ਮੇਰੀ ਹੋਰ ਆ ਜਿੱਥੇ ਮੈਂ ਵਿਆਹ 'ਚ ਵੀ ਇਹ ਸੂਟ ਪਾ ਕੇ ਗਈ ਸੀਗੀ, ਉਹ ਆਹ ਵਾਲੀ ਫੋਟੋ ਆ। ਇਹਦੇ ਵਿੱਚ ਕਲੀਅਰ ਨਹੀਂ ਦਿਖ ਰਿਹਾ ਸੂਟ, ਬਟ ਇਹਦੇ ਵਿੱਚ ਕਲੀਅਰ ਦਿਖ ਰਿਹਾ ਹੈਗਾ ਸੂਟ, ਇਹਦੇ ਵਿੱਚ ਕਲੀਅਰ ਦਿਖ ਰਿਹਾ ਸੂਟ। ਇਹ ਵਿਆਹ ਤੋਂ ਦੂਜੇ ਦਿਨ ਦੀ ਫੋਟੋ ਸੀਗੀ। ਤੇ ਹੁਣ ਮੈਂ ਤੁਹਾਨੂੰ ਇਹ ਵਾਲਾ ਮੇਰਾ ਸੂਟ ਦਿਖਾਉਣੀ ਆ ਖੋਲ੍ਹ ਕੇ, ਠੀਕ ਹੈ। ਇਹਦਾ ਦੁਪੱਟਾ ਜਿਹੜਾ ਇਹ ਬਹੁਤ ਜ਼ਿਆਦਾ ਹੈਵੀ ਸੀਗਾ ਇਹ ਸੂਟ, ਠੀਕ ਆ। ਤੇ ਇਹ ਸੂਟ ਤੁਸੀਂ ਐ ਮੰਨ ਲਓ ਵੀ ਦਸ ਹਜ਼ਾਰ ਦਾ ਬਣਿਆ ਸੀ ਉਹ ਟਾਈਮ ਆਹ ਵਾਲਾ ਸੂਟ। ਦੇਖੋ, ਇਹ ਵੀ ਪਿਓਰ ਕਰੇਪ ਤੇ ਆ, ਤੇ ਫੁੱਲ ਹੈਂਡ ਵਰਕ ਆ, ਹੈਵੀ ਪੂਰਾ ਪੂਰਾ ਫੁੱਲ ਹੈਂਡ ਵਰਕ ਹੈ ਤੇ ਹੈਵੀ ਪਿਓਰ ਕਰੇਪ ਦਾ ਹੈ, ਰੈੱਡ ਕਲਰ ਦਾ, ਠੀਕ ਹੈ। ਤੇ ਜੇ ਆਪਾਂ ਇਹੀ ਸੂਟ ਸੇਮ ਹੈਂਡ ਵਰਕ ਸਾਰਾ ਕੁਝ ਸੇਮ ਹੁਣ ਰੈਡੀ ਕਰਾਉਣਾ ਹੋਵੇ ਤਾਂ ਇਹ ਐ ਮੰਨ ਲਓ ਵੀ ਪੰਦਰਾਂ ਵੀਹ ਹਜ਼ਾਰ ਤੱਕ ਰੈਡੀ ਹੋਊਗਾ, ਇੰਨਾ ਹੈਵੀ ਪੀਸ ਜੇ ਹੁਣ ਰੈਡੀ ਕਰਨਾ ਹੋਵੇ, because ਇਹਦੀ ਚੁੰਨੀ ਦੀਆਂ ਨਾ ਖੂੰਜਿਆਂ ਤੇ ਵੀ ਵਰਕ ਸੀ। ਆਹ ਦੇਖੋ, ਪੱਲਿਆਂ ਤੇ ਵੀ ਇਹਦੇ ਵਰਕ ਆ ਤੇ ਇਹਦਾ ਵਰਕ ਨਾ ਪੈਚ ਲੱਗ ਕੇ ਹੋਇਆ ਹੋਇਆ ਗਾ। ਬਹੁਤ ਹੀ ਪਿਆਰਾ ਸੂਟ ਸੀਗਾ ਇਹ ਵੀ ਮੇਰਾ। ਸੂਟ ਤਾਂ ਮੇਰੇ ਪੂਰੇ ਹੈਵੀ ਸੀ, ਮੈਨੂੰ ਸਾਰੀਆਂ ਪੁੱਛਦੀਆਂ ਹੁੰਦੀਆਂ ਸੀ, ਸੂਟ ਬਹੁਤ ਸੋਹਣੇ ਨੇ ਤੇਰੇ। ਸੂਟ ਤਾਂ ਉਦੋਂ ਵੀ ਆਪਾਂ ਰੀਝ ਨਾਲ ਹੀ ਲੈਤੇ ਸੀਗੇ, ਬਟ ਜਿਹੜੇ ਸੂਟ ਆਪਾਂ ਆਪ ਤਿਆਰ ਕਰਦੇ ਹਾਂ ਉਹਨਾਂ ਦਾ ਤੇ ਇਹਨਾਂ ਦੇ ਵਿੱਚ ਫਰਕ ਬਹੁਤ ਹੁੰਦਾ ਗਾ, ਕਿਉਂਕਿ ਜਿਹੜੇ ਆਪਾਂ ਆਪ ਤਿਆਰ ਕਰਦੇ ਹਾਂ ਉਹ ਬਹੁਤ ਜ਼ਿਆਦਾ ਸੋਹਣੇ ਹੁੰਦੇ ਹੈਗੇ ਇਹਨਾਂ, ਕਿਉਂਕਿ ਉਹ ਆਪਾਂ ਵੈਸੇ ਵੀ ਪਾ ਸਕਦੇ ਹਾਂ। ਇਹ ਵਾਲੇ ਸੂਟ ਆਪਾਂ ਵੈਸੇ ਵੀ ਨਹੀਂ ਵੀਅਰ ਕਰ ਸਕਦੇ। ਹੁਣ ਇਹ ਵਾਲੇ ਸੂਟ ਮੇਰੇ ਕੋਈ ਕੰਮ ਦੇ ਨਹੀਂ ਹੈਗੇ। ਤਾਂ ਜੇ ਤੁਸੀਂ ਬਰੀ ਬਣਾਉਣੀ ਹੈ ਤਾਂ ਪੂਰੀ ਘੈਂਟ ਬਰੀ ਬਰੀ ਤਿਆਰ ਕਰਿਓ, ਇਹੋ ਜਿਹੇ ਯੂਨੀਕ ਯੂਨੀਕ ਪੀਸ ਤਿਆਰ ਕਰਿਓ ਵੀ ਤੁਹਾਡੇ ਬਾਅਦ 'ਚ ਵੀ ਕੰਮ ਆ ਜਾਣ ਚੀਜ਼ਾਂ, ਬਟ ਇਹ ਹੁਣ ਕੰਮ ਨਹੀਂ ਆ ਸਕਦੀਆਂ। ਆਹ ਦੇਖ ਸਕਦੇ ਹੋ ਤੁਸੀਂ, ਕਿਉਂਕਿ ਇਹ ਰੈਡੀਮੇਡ ਚੀਜ਼ਾਂ ਆ ਜਾਂਦੀਆਂ ਨੇ। ਜਿਹੜਾ ਆਪਾਂ ਕਾਰੀਗਰ ਤੋਂ ਕੰਮ ਕਰਾਉਣੇ, ਆਪਣੇ ਹੈਂਡ ਵਰਕ ਵਾਲੇ ਕਾਰੀਗਰ ਕੰਮ ਕਰਦੇ ਆ, ਉਹ 'ਚ ਤੇ ਇਹ 'ਚ ਜ਼ਮੀਨ ਆਸਮਾਨ ਦਾ ਫਰਕ। ਇਹੀ ਸੇਮ ਵਰਕ ਆਪਾਂ ਉਹਨਾਂ ਤੋਂ ਕਰਵਾਉਣਾ ਹੋਵੇ ਤਾਂ ਇੰਨਾ ਕੁ ਜ਼ਿਆਦਾ ਸੋਹਣਾ ਹੋਊਗਾ, ਹੱਦ ਤੋਂ ਜ਼ਿਆਦਾ। ਤਾਂ ਇਹ ਵਾਲਾ ਸੀਗਾ ਰੈੱਡ ਸੂਟ, ਠੀਕ ਆ। ਦੂਸਰਾ ਸੂਟ ਸੀਗਾ ਇਹ ਵਾਲਾ ਮੇਰਾ, ਤੇ ਇਹਦੇ ਨਾਲ ਸਲਵਾਰ ਦਾ ਪੌਂਚਾ ਉਵੇਂ ਛੋਟਾ ਜਿਹਾ ਪੌਂਚਾ ਗਾ, ਉਵੇਂ ਹੈਵੀ ਸਲਵਾਰ ਹੈਗੀ, ਲੌਂਗ ਸ਼ਰਟ। ਇਹ ਵਾਲਾ ਸੀਗਾ ਆਪਣਾ ਰੈੱਡ ਕਲਰ ਦਾ ਸੈਕੰਡ ਸੂਟ। ਤੇ ਥਰਡ ਸੂਟ ਆ ਗਿਆ ਮੇਰਾ ਕਰੀਮ ਕਲਰ ਦਾ। ਤੇ ਇਹ ਵਾਲਾ ਕਰੀਮ ਕਲਰ ਦਾ ਸੂਟ ਤੁਸੀਂ ਦੇਖ ਸਕਦੇ ਹੋ। ਇਹ ਇਹ ਮੈਂ ਬਹੁਤ ਹੰਢਾਇਆ ਗਾ, ਕਿਉਂਕਿ ਹਲਕਾ ਜਿਹਾ ਵਰਕ ਸੀਗਾ। ਆਹ ਦੇਖੋ, ਜਮਾਂ ਹੀ ਹਲਕਾ ਜਿਹਾ ਵਰਕ ਸੀਗਾ। ਇਹ ਆਪਾਂ ਨੂੰ ਪੈ ਗਿਆ ਸੀਗਾ ਪੰਤਾਲੀ ਸੌ, ਪਤਾ ਨਹੀਂ ਪੰਜ ਹਜ਼ਾਰ ਤੱਕ ਬਣਿਆ ਸੀਗਾ ਇਹ ਵੀ। ਇਹ ਸਿਲਕ ਤੇ ਬਣਿਆ ਹੋਇਆ ਹੈਗਾ ਤੇ ਇਹਦੇ ਵਿੱਚ ਵੀ ਵਰਕ ਕੀਤਾ ਹੋਇਆ ਹੈਗਾ, ਹੈਂਡ ਵਰਕ ਹੀ ਹੈ ਸਾਰਾ, ਮਹਿੰਦੀ ਤੇ ਉਹਦਾ ਪਿੰਕ ਦਾ ਕੰਟਰਾਸਟ ਆ। ਤੇ ਦੇਖ ਸਕਦੇ ਹੋ ਤੁਸੀਂ ਬੂਟੀਆਂ ਨੇ। ਵੈਸੇ ਮੇਰੇ ਵਾਲੇ ਸੂਟਾਂ ਨਾਲ ਦੇ ਕਾਫੀ ਜ਼ਿਆਦਾ ਭੈਣਾਂ ਕੋਲ ਸੂਟ ਹੋਣੇ ਜਿਨ੍ਹਾਂ ਦਾ ਦੋ ਹਜ਼ਾਰ ਅਠਾਰਾਂ 'ਚ ਵਿਆਹ ਹੋਇਆ ਸੀ, ਉਦੋਂ ਐਵੇਂ ਦੀ ਚੱਲਦੇ ਹੁੰਦੇ ਸੀ। ਤੇ ਆਹ ਦੇਖੋ ਤੁਸੀਂ, ਆਹ ਵਾਲਾ ਸੂਟ ਵੀ ਮੇਰਾ ਬੜਾ ਪਿਆਰਾ ਸੀਗਾ। ਵੈਸੇ ਇਹ ਮੈਂ ਬਹੁਤ ਹੰਢਾਇਆ ਗਾ ਸੂਟ, ਇਹ ਵਾਲਾ ਜਿਹੜਾ ਮੇਰਾ ਸੂਟ ਹੈਗਾ, ਇਹ ਤਾਂ ਮੈਂ ਸਕੂਲ ਟਾਈਮ ਵੀ, ਸਕੂਲ 'ਚ ਪੜ੍ਹਾਉਣ ਵੇਲੇ ਵੀ ਪਾਉਂਦੀ ਰਹੀ ਹਾਂ। ਦੋ ਸਾਲ ਤਾਂ ਆਰਾਮ ਹੰਢਾਇਆ ਗਾ ਇਹ ਮੈਂ ਸੂਟ, ਕਿਉਂਕਿ ਇਹ ਲਾਈਟ ਸੀਗਾ। ਤੇ ਇਹ ਇਹ ਕੀ ਸੀਗਾ, ਇਹਦੇ ਨਾਲ ਮੈਂ ਪਲੇਨ ਦੁਪੱਟਾ ਵੀ ਲੈ ਲੈਂਦੀ ਸੀ ਜੇ ਹੈਵੀ ਦੁਪੱਟਾ ਨਹੀਂ ਲੈਣਾ ਸੀਗਾ, ਤਾਂ ਕਰਕੇ ਕਿ ਕਲਰ ਵੀ ਸਹੀ ਸੀਗਾ, ਲਾਈਟ ਜਿਹਾ ਕਲਰ ਸੀ। ਤੇ ਇਹ ਵਾਲਾ ਪੀਸ ਵੀ ਜੇ ਹੁਣ ਵੀ ਆਪਾਂ ਇਹ ਵਾਲਾ ਸੇਮ ਪੀਸ ਰੈਡੀ ਕਰਨਾ ਹੋਵੇ ਤਾਂ ਇਹ ਹੋ ਜਾਊਗਾ, ਤੇ ਇਹ ਛੇ ਕੁ ਹਜ਼ਾਰ ਦੇ ਵਿੱਚ ਬਣ ਜਾਊਗਾ। ਪ੍ਰਾਈਜ਼ ਵੀ ਇਹਦਾ ਜੈਨੂਅਨ ਜਿਹਾ ਸਹੀ ਪ੍ਰਾਈਜ਼ ਆ। ਤੇ ਇਹਦੇ ਨਾਲ ਦੁਪੱਟਾ ਸੀਗਾ, ਠੀਕ ਹੈ, ਤੋਤੇ ਰੰਗਾ ਬਨਾਰਸੀ ਦੁਪੱਟਾ। ਇਹ ਦੁਪੱਟੇ ਨੂੰ ਹੁਣ ਮੈਂ ਕਸਟਮਾਈਜ਼ ਕਰ ਸਕਦੀ ਹਾਂ, ਮੈਂ ਸੋਚਦੀ ਹਾਂ ਵੀ ਇਹਨੂੰ ਮੈਂ ਕਸਟਮਾਈਜ਼ ਕਰ ਲੂੰਗੀ, ਠੀਕ ਹੈ। ਇਹਦੀ ਸ਼ਰਟ ਬਣਾਉਂਗੀ, ਸ਼ਰਟ ਦੇ ਉੱਪਰ ਪ੍ਰੋਪਰ ਹੈਂਡ ਵਰਕ ਕਰਵਾ ਕੇ ਇਹਨੂੰ ਰੈਡੀ ਕਰੂੰਗੀ।
ਤੇ ਦੇਖੋ, ਆਹ ਵਾਲਾ ਸੂਟ ਸੀਗਾ ਇੱਕ ਮੇਰਾ, ਠੀਕ ਹੈ। ਤੇ ਇਹ ਹੋ ਗਏ, ਇਹਦੇ ਨਾਲ ਸਲਵਾਰ ਸੀਗੀ, ਇਹ ਵੀ ਡਰਾਈ ਕਲੀਨ ਕਰਾਉਣਾ ਆਪਾਂ, ਯਾਦਾਂ ਨਹੀਂ ਸਾਂਭ ਕੇ ਰੱਖਾਂਗੇ। ਇਹ ਛੋਟਾ ਜਿਹਾ ਪੌਂਚਾ ਇਹਦਾ ਵੀ ਸਕਰੋਲਾ ਉਵੇਂ ਆ। ਹੁਣ ਸਲਵਾਰ ਆਪਾਂ ਕੋਈ ਨਹੀਂ ਪਾਉਂਦਾ ਹਨਾ, ਕਿਉਂਕਿ ਸਮੇਂ ਦੇ ਨਾਲ ਸਾਰਾ ਕੁਝ ਬਦਲ ਜਾਂਦਾ ਹੈਗਾ। ਇਹ ਵਾਲਾ ਸੂਟ ਸੀਗਾ ਆਪਣਾ ਤੀਜਾ। ਤੀਜੇ ਤੋਂ ਬਾਅਦ ਆਪਣਾ ਆ ਗਿਆ ਪੰਜਵਾਂ, ਚੌਥਾ ਸੂਟ, ਠੀਕ ਆ। ਪੰਜ ਸੂਟ ਸੀਗੇ, ਬਾਕੀ ਬਾਅਦ 'ਚ ਜਿਹੜੇ ਮੈਂ ਲੈਤੇ ਸੀਗੇ ਉਹ ਤਾਂ ਲੈਤੇ ਹੀ ਲੈਤੇ ਸੀਗੇ, ਵੈਸੇ ਮੈਂ ਪੰਜ ਹੀ ਰੱਖੇ ਸੀਗੇ ਵਰੀ ਦੇ ਵਿੱਚ, ਹੈਵੀ ਸੂਟ ਪੰਜ, ਤੇ ਜਿਹੜੇ ਦੂਸਰੇ ਸੂਟ ਸੀਗੇ ਉਹ ਤਾਂ ਹਲਕੇ ਜਿਹੇ ਮੈਂ ਰੱਖ ਹੀ ਲੈਤੇ ਸੀ। ਟੋਟਲ ਗਿਆਰਾਂ ਸੂਟ ਹੋ ਗਏ ਸੀਗੇ, ਹਲਕੇ ਜਿਹੇ ਮੈਂ ਅਲੱਗ ਤੋਂ ਵੈਸੇ ਰੱਖ ਲਏ ਸੀਗੇ ਤੇ ਉਹ ਤਾਂ ਹੰਢਾ ਤੇ ਪਾਟ ਪੂਟ ਤੇ। ਆਹ ਪੰਜ ਸੂਟ ਹੈਵੀ ਸੀਗੇ ਮੇਰੇ, ਇੱਕ ਆਹ ਆ ਗਿਆ ਪੰਜ ਦੇ ਵਿੱਚੋਂ, ਠੀਕ ਆ। ਤੇ ਇਹ ਵਾਲਾ ਤੁਸੀਂ ਦੇਖ ਸਕਦੇ ਹੋ ਮੋਰ ਪੰਖੀਆ ਕਲਰ ਮੇਰਾ ਫੇਵਰੇਟ, ਠੀਕ ਹੈ। ਇਹ ਸੂਟ ਵੀ ਵੈਸੇ ਮੈਂ ਬਹੁਤ ਪਾਇਆ ਗਾ, because ਇਹ ਇਹ ਵਰਕ ਜਿਹੜਾ ਹੈਗਾ ਸੀਗਾ, ਮੈਨੂੰ ਵਰਕ ਬਹੁਤ ਜ਼ਿਆਦਾ ਅੱਛਾ ਲੱਗਦਾ ਸੀ। ਮਤਲਬ ਇਹ ਲਾਈਟ ਵੇਟ ਸੀਗਾ ਸੂਟ ਨਾ, ਹੈਵੀ ਨਹੀਂ ਸੀ ਬਾਹਲਾ। ਮੈਂ ਹੁਣ ਵੀ ਪਾ ਲੈਂਦੀ ਹੁੰਦੀ ਹਾਂ, ਦੇਖੋ, ਠੀਕ ਹੈ। ਮੈਨੂੰ ਬੜਾ ਇਹ ਸਿਲਕ ਤੇ ਬਣਿਆ ਹੋਇਆ ਹੈਗਾ। ਇਹ ਵੀ ਛੇ ਹਜ਼ਾਰ ਦਾ ਬਣਿਆ ਸੀਗਾ ਆਪਣਾ ਸੂਟ ਜਿਹੜਾ ਸਾਰਾ hand work the, but hand work ਇਹਦਾ ਉਧੜਨ ਲੱਗ ਗਿਆ ਹੁਣ ਤਾਂ, ਪਰ ਬਹੁਤ ਹੰਢਾਇਆ ਮੈਂ ਇਹ ਸੂਟ ਬਹੁਤ ਜ਼ਿਆਦਾ। ਬਾਹਾਂ ਤੇ ਵਰਕ ਆ, ਮੂਹਰੀ ਇਹਦੀ ਵੀ ਉਵੇਂ ਹੈਵੀ ਸਲਵਾਰ, ਠੀਕ ਆ। ਮੂਹਰੀ ਬਸ ਥੋੜ੍ਹੀ ਜਿਹੀ ਮੈਂ ਘੱਟ, ਉਹਦੇ ਉਹਦੇ ਨਾਲ ਉਹ ਵੱਧ ਚੌੜੀ ਸੀ, ਇਹ ਘੱਟ, ਇਹ ਥੋੜ੍ਹੀ ਜਿਹੀ ਘਟਾਤੀ ਸੀ ਮੈਂ। ਤੇ ਇਹ ਵਾਲੇ ਆਪਣੇ ਸੂਟ, ਠੀਕ ਹੈ। ਚੌਥੇ ਨੰਬਰ ਤੇ ਸੀਗਾ ਮੋਰ ਪੰਖੇ ਸਿਲਕ ਤੇ ਬਣਿਆ ਹੋਇਆ, ਚਨੂਨ ਦਾ ਦੁਪੱਟਾ ਗਾ। ਵੈਸੇ ਮੈਂ ਇਹਦਾ ਦੁਪੱਟਾ ਯੂਜ਼ ਕਰ ਸਕਦੀ ਹਾਂ, ਬਟ ਇਹ ਹੋਣਾ ਨਹੀਂ, because ਇਹਦੀਆਂ ਸਿੱਪੀਆਂ ਜਿਹੜੀਆਂ ਉਹ ਨਿਕਲ ਰਹੀਆਂ ਨੇ, ਕਿਉਂਕਿ ਇਹ ਵੀ ਸ਼ੋਪ ਤੋਂ ਹੀ ਲੈਤਾ ਸੀਗਾ ਆਪਾਂ ਸੂਟ ਜਿਹੜਾ ਹੈਗਾ ਸੀਗਾ। ਵਿਆਹ ਗਏ ਤਾਂ ਇਹ ਵੀਡੀਓ ਬਣਾਉਣੀ ਮੇਰੀ ਬਹੁਤ ਜ਼ਰੂਰੀ ਸੀਗੀ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਤੁਸੀਂ ਕਿੱਦਾਂ ਦੀ ਵਰੀ ਬਣਾਉਣੀ ਆ, ਕਿੱਦਾਂ ਦੇ ਕੱਪੜੇ ਬਣਾਉਣੇ ਆ, ਤਾਂ ਇਹ ਡਿਸਕਸ਼ਨ ਆਪਣੀ ਜ਼ਰੂਰੀ ਸੀਗੀ ਕਰਨੀ। ਤਾਂ ਪਹਿਲਾਂ ਮੈਂ ਤੁਹਾਨੂੰ ਇਹੀ ਦਿਖਾ ਰਹੀ ਹਾਂ ਤੁਹਾਡੇ ਮੂਹਰੇ ਵੀ ਤੁਸੀਂ ਇਹ ਦੇਖੋ ਵੀ ਦੋ ਹਜ਼ਾਰ ਅਠਾਰਾਂ ਤੋਂ ਉੱਨੀ ਤੱਕ ਮੈਂ ਇਹ ਸੂਟ ਪਾਇਆ ਬਸ, ਇਸ ਤੋਂ ਬਾਅਦ ਮੈਂ ਇਹ ਸੂਟ ਵੀਅਰ ਨਹੀਂ ਹੋ ਰਹੇ ਮੇਰੇ। ਬਟ ਜਿਹੜਾ ਆਪਾਂ ਰੈਡੀ ਕਰਾਉਣੇ ਆ, ਨਾਲੇ ਤਾਂ ਪ੍ਰਾਈਸ ਘੱਟ ਦੇ ਵਿੱਚ, ਠੀਕ ਆ, ਤੇ ਨਾਲੇ ਜੈਨੂਅਨ ਜਿਹੇ ਪ੍ਰਾਈਸ ਦੇ ਵਿੱਚ ਕੋਈ ਹਲਕਾ ਜਿਹਾ ਸੂਟ ਰੈਡੀ ਕਰਾਉਣਾ ਤਾਂ ਉਹ ਆਪਾਂ ਪਾ ਲੈਂਦੇ ਹਾਂ ਦੋ ਤਿੰਨ ਸਾਲ ਆਰਾਮ ਨਾਲ, ਕਿਉਂਕਿ ਵਿਆਹ ਤੋਂ ਦੋ ਦੋ ਸਾਲ ਤਿੰਨ ਸਾਲ ਤੱਕ ਤਾਂ ਐਂ ਆ ਵੀ ਜੇ ਵਰੀ ਰੈਡੀ ਕਰਾਈ ਆ ਤਾਂ ਉਹ ਕੰਮ ਤਾਂ ਆਉਣ, ਕਿਉਂਕਿ ਹੈਵੀ ਸੂਟ ਹੁੰਦੇ ਆ, ਸੋਹਣੇ ਹੁੰਦੇ ਆ। ਦੋ ਕੁ ਸਾਲ ਤਾਂ ਆਪਾਂ ਨੂੰ ਐਂ ਹੁੰਦਾ ਵੀ ਆਪਾਂ ਥੋੜ੍ਹਾ ਜਿਹਾ ਬਣ ਠਣ ਕੇ ਜਾਂ ਡਾਰਕ ਜਿਹੇ ਕਲਰ ਪਾਈਏ, ਹੈ ਨਾ। ਤਾਂ ਇਸ ਤੋਂ ਬਾਅਦ ਫਿਫਥ ਸੂਟ ਮੇਰਾ ਆਹ ਗਾ ਜੀ, ਇਹ ਮੇਰਾ ਫੇਵਰੇਟ ਸੂਟ ਆ। ਇਹ ਬਿਲਕੁਲ ਖਰਾਬ ਨਹੀਂ ਹੋਇਆ ਸੀਗਾ, ਇਹ ਪੈਚ ਵਾਲਾ ਗਾ, ਇਹ 'ਤੇ ਨੈੱਟ ਲੱਗੀ ਹੋਈ ਆ, ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ ਇਹ 'ਤੇ, ਠੀਕ ਹੈ। ਇਹ ਵਰਕ ਵੀ ਨਹੀਂ ਆ, ਬਿੰਦੀਆਂ ਹੀ ਜ਼ਰੂਰ ਗੂੰਦ ਜੇ ਨਾਲ ਉੱਧੜ ਗਈਆਂ ਸੀ, ਬਸ ਇਹ ਵਰਕ ਹੁੰਦਾ ਜਿਹੜਾ ਆਪਾਂ ਰੈਡੀ ਕਰਦੇ ਹਾਂ ਪੀਸ, ਉਹ ਐ ਗੂੰਦ ਨਾਲ ਆਪਾਂ ਬਿੰਦੀਆਂ ਨਹੀਂ ਲਾਉਂਦੇ, ਇੱਥੇ ਸਿੱਪੀ ਓ ਲੱਗਦੀ ਆ, ਉਹ ਫਿਰ ਉੱਧੜਦੀ ਨਹੀਂ ਹੈਗੀ। ਆ ਦੇਖੋ, ਬਾਂਹ 'ਤੇ ਵੀ ਇਹਦੇ ਵਰਕ ਆ, ਠੀਕ ਹੈ, ਇਹ ਵੀ ਸਿਲਕ ਤੇ ਬਣਿਆ ਹੋਇਆ ਤੇ ਇਹਦਾ ਦੁਪੱਟਾ ਤਾਂ ਬਾਹਲਾ ਸੋਹਣਾ ਗਾ, ਮੈਨੂੰ ਬਹੁਤ ਪਿਆਰਾ ਲੱਗਦਾ ਗਾ।
ਦੇਖੋ, ਦੁਪੱਟੇ ਦੇ ਵਿੱਚ ਸਾਰੀ ਚ ਬੂਟੀ ਆ, ਠੀਕ ਆ। ਲਓ ਜੀ, ਇਹ ਕਲਰ ਵੀ ਬੜਾ ਸੋਹਣਾ ਲੱਗਦਾ ਸੀ ਮੇਰਾ। ਇਹ ਇਹ ਕਲਰ ਤਾਂ ਮੈਨੂੰ ਮੈਨੂੰ ਮੇਰੇ ਫੇ ਮਤਲਬ ਕਿ ਵਧੀਆ ਕਲਰ ਲੱਗਦੇ ਨੇ ਇਹ ਮੈਨੂੰ, ਜਿਹੜੇ ਸਦਾਬਹਾਰ ਚੱਲਦੇ ਰਹਿੰਦੇ ਆ। ਵਾਈਨ ਸ਼ੇਡ, ਠੀਕ ਆ, ਮੋਰ ਪੰਖੀਆ, ਮਹਿਰੂਨ, ਰੈੱਡ ਵੀ ਹੁੰਦਾ ਹੀ ਹੁੰਦਾ ਗਾ, ਤੇ ਕਰੀਮ। ਇਹ ਤਾਂ ਵਧੀਆ ਇੱਕ ਪੀਚ ਕਲਰ ਦਾ ਸੂਟ ਸੀਗਾ ਮੇਰਾ, ਉਹ ਵੀ ਮੈਂ ਤੁਹਾਨੂੰ ਦਿਖਾਉਂਗੀ। ਤੇ ਦੇਖੋ ਜੀ, ਤੇ ਇਹਦੇ ਨਾਲ ਜਿਹੜੀ ਬਾਟਮ ਆ, ਠੀਕ ਆ, ਉਹਦੀ ਮੂਹਰੀ ਵੀ ਉਵੇਂ ਉਵੇਂ ਸਕਰੋਲਾਂ ਭਰੀਆਂ ਹੋਈਆਂ ਨੇ, ਬਰੀਕ ਬਰੀਕ, ਜਮਾਂ ਛੋਟਾ ਪੌਂਚਾ। ਤੇ ਇਹ ਵਾਲਾ ਵੀ ਆਪਣਾ ਬਹੁਤ ਪਿਆਰਾ ਪੀਸ ਸੀਗਾ, ਬਹੁਤ ਪਿਆਰਾ ਸੂਟ ਸੀਗਾ, ਵਧੀਆ ਲੱਗਦਾ ਸੀਗਾ ਇਹ ਵੀ ਮੈਨੂੰ, ਠੀਕ ਹੈ। ਇਹ ਹੋ ਗਿਆ। ਨੈਕਸਟ ਮੈਂ ਤੁਹਾਨੂੰ ਪੀਚ ਕਲਰ ਵਾਲਾ ਵੀ ਦਿਖਾਉਣੀ ਆ। ਉਹ ਮੇਰੇ ਨਾ ਫੋਨ 'ਚ ਹੀ ਆ, ਇੱਕ ਮਿੰਟ। ਆ ਦੇਖੋ, ਆ ਪੀਚ ਕਲਰ ਦਾ ਸੀਗਾ ਹੈਂਡ ਵਰਕ ਦਾ। ਸਲਵਾਰ ਦੇਖੋ ਤੁਸੀਂ, ਨਾਲੇ ਹੁਣ ਦੀਆਂ ਸਲਵਾਰਾਂ 'ਚ ਫਰਕ ਦੇਖੋ, ਨਾਲੇ ਆਹ ਸਲਵਾਰ ਦੇਖੋ। ਇਹ ਸਲਵਾਰਾਂ ਬੜੀਆਂ ਭੀੜੀਆਂ ਬਣਾਉਂਦੇ ਹੁੰਦੇ ਸੀਗੇ ਆਪਾਂ। ਤੇ ਉਹ ਜਿਹੜਾ ਪਰਪਲ ਸੂਟ ਸੀਗਾ, ਉਹਦੀ ਸਲਵਾਰ ਸਲਵਾਰ ਦੇਖੋ। ਇਹ ਵਾਲੇ ਸੂਟ ਸੀਗੇ ਆਪਣੇ, ਕਿੰਨੀ ਹੈਵੀ ਸਲਵਾਰ ਪਾਉਂਦੇ ਹੁੰਦੇ ਸੀ ਦੋ ਹਜ਼ਾਰ ਅਠਾਰਾਂ ਤੱਕ। ਦੋ ਹਜ਼ਾਰ ਅਠਾਰਾਂ ਤੇ ਕੋਈ ਸਟ੍ਰੇਟ ਸਲਵਾਰ ਨਹੀਂ ਸੀ ਪਾਉਂਦਾ, ਦੇਖੋ। ਹਾਂ, ਮੇਰੇ ਵਿਆਹ ਵਾਲਾ ਲਹਿੰਗਾ ਸੀਗਾ, ਵਿਆਹ ਵੇਲੇ ਸੀ। ਬਹੁਤ ਮੋਟੀ ਸੀਗੀ ਮੈਂ ਵਿਆਹ ਵੇਲੇ। ਇਹ ਸੀਗੀਆਂ ਆਪਣੀਆਂ ਫੋਟੋਜ਼, ਠੀਕ ਹੈ, ਜਿਹੜੀਆਂ ਮੈਂ ਤੁਹਾਨੂੰ ਦਿਖਾਤੀਆਂ। ਤੇ ਜਿਹੜੇ ਮੈਂ ਸਿੰਪਲ ਤੇ ਹਾਂਜੀ ਬਈ, ਇੱਕ ਤਾਂ ਤੁਹਾਡੇ ਨਾਲ ਮੈਂ ਗੱਲ ਕਰ ਰਹੀ ਸੀ ਹਨਾ, ਵੀ ਤੁਸੀਂ ਜ਼ਰੂਰ ਮਤਲਬ ਕਿ ਆਪਣੇ ਹੁਣ ਜਿਵੇਂ ਦੇਖੋ ਵਿਆਹ ਸ਼ਾਦੀਆਂ ਸਟਾਰਟ ਹੋ ਗਏ ਹਨਾ, ਤਾਂ ਆਪਾਂ ਨੂੰ ਵੀ ਐਵੇਂ ਆ ਵੀ ਆਪਣੇ ਜਿਹੜੇ ਸੂਟ ਨੇ, ਜਿਵੇਂ ਹੁਣ ਜਦੋਂ ਪਹਿਲਾਂ ਆਪਾਂ ਸੂਟ ਹੈਵੀ ਬਣਾ ਲੈਂਦੇ ਆ ਤਾਂ ਉਹ ਬਾਅਦ ਚ ਕੰਮ ਨਹੀਂ ਆਉਂਦੇ। ਤਾਂ ਮੈਂ ਕੁੜੀਓ ਤੁਹਾਨੂੰ ਸਿਰਫ ਇੰਨਾ ਕੁ ਗਾਈਡ ਕਰਨਾਗਾ ਵੀ ਆਪਾਂ ਕਿੱਦਾਂ ਦੇ ਸੂਟ ਬਣਾ ਸਕਦੇ ਆ ਆਪਦੀ ਵਿਆਹ ਸ਼ਾਦੀ ਨੂੰ, ਵੀ ਜਿਹੜੇ ਤੁਹਾਡੇ ਬਾਅਦ ਚ ਮਤਲਬ ਤਿੰਨ ਚਾਰ ਸਾਲ ਤੁਹਾਡੇ ਕੰਮ ਆ ਜਾਣ, ਉਹ ਟ੍ਰੈਂਡ ਪੁਰਾਣਾ ਨਾ ਹੋਵੇ, ਉਹ ਸੂਟ ਪੁਰਾਣੇ ਨਾ ਹੋਣ। ਤਾਂ ਮੈਂ ਤੁਹਾਨੂੰ ਅੱਜ ਡਿਜ਼ਾਈਨ ਦਿਖਾਉਣੀ ਆ ਵੀ ਤੁਸੀਂ ਕਿਹੜੇ ਕਿਹੜੇ ਸੂਟ ਬਣਾ ਸਕਦੇ ਹੋ ਜਿਹੜੇ ਸਦਾਬਹਾਰ ਨੇ, ਜਿਨ੍ਹਾਂ ਦਾ ਟ੍ਰੈਂਡ ਕਦੇ ਨਹੀਂ ਜਾਂਦਾ, ਜਿਹੜੇ ਤੁਸੀਂ ਆਲਮੋਸਟ ਹਰ ਵਾਰ ਪਾ ਸਕਦੇ ਹੋ, ਜਿਹੜਾ ਤੁਹਾਨੂੰ ਐਂ ਨਾ ਲੱਗੇ ਵੀ ਇੱਕ ਵਾਰੀ ਪਾ ਲਿਆ ਵੀ ਯਾਰ ਦੁਬਾਰੇ ਵੀ ਆਹ ਤਾਂ ਹੁਣ ਕੋਈ ਨਹੀਂ ਪਾਉਂਦਾ, ਠੀਕ ਆ। ਉਹ ਚੀਜ਼ਾਂ ਮੈਂ ਤੁਹਾਨੂੰ ਅੱਜ ਦਿਖਾਉਂਗੀ, ਉਹ ਵਾਲੇ ਪੀਸ ਤੁਸੀਂ ਰੈਡੀ ਕਰਵਾ ਸਕਦੇ ਹੋ ਵੀ ਨਾਲੇ ਜੈਨੂਅਨ ਪ੍ਰਾਈਸ ਦੇ ਵਿੱਚ ਰੈਡੀ ਹੋ ਜਾਣ, ਠੀਕ ਆ, ਨਾਲੇ ਤੁਹਾਡੇ ਬੁਟੀਕ ਪੀਸ ਹੋਣ ਤੇ ਨਾਲੇ ਕੈਜੂਅਲ ਵੀ ਪੈ ਜਾਣ ਤੇ ਤੁਹਾਡੀ ਮੈਰਿਜ ਤੋਂ ਬਾਅਦ ਵੀ ਪੈ ਜਾਣ, ਠੀਕ ਹੈ ਜੀ। ਇੱਕ ਤਾਂ ਬਈ ਆਹ ਵਾਲਾ ਡਿਜ਼ਾਈਨ ਆ ਗਿਆ, ਠੀਕ ਆ।
ਆਹ ਵਾਲੇ ਡਿਜ਼ਾਈਨ ਦੇ ਵਿੱਚ ਜਿਵੇਂ ਤੁਸੀਂ ਬਾਹਾਂ ਤੇ ਵਰਕ ਕਰਾ ਲਿਆ ਤੇ ਪੌਂਚ ਇਹ ਤੇ ਕਰਵਾ ਲਿਆ, ਠੀਕ ਆ, ਸਲਵਾਰ ਤੇ ਕਰਾ ਲਿਆ। ਇਹ ਕੀ ਆ, ਹੁਣ ਜੇ ਕੱਲ੍ਹ ਨੂੰ ਤੁਹਾਡੀ ਸ਼ਰਟ ਖਰਾਬ ਹੁੰਦੀ ਆ ਤਾਂ ਸਲਵਾਰ ਨਾਲ ਤੁਸੀਂ ਕੋਈ ਵੀ ਪਲੇਨ ਸ਼ਰਟ ਰੈਡੀ ਕਰ ਸਕਦੇ ਹੋ, ਤੁਹਾਡੇ ਕੰਮ ਆਜੂ, ਠੀਕ ਹੈ। ਸਲਵਾਰ ਖਰਾਬ ਹੁੰਦੀ ਹੈ ਤਾਂ ਸ਼ਰਟ ਨਾਲ ਤੁਸੀਂ ਪਲੇਨ ਸਲਵਾਰ ਪਾ ਸਕਦੇ ਹੋ। ਬਾਕੀ ਜੇ ਤੁਹਾਨੂੰ ਇਹ ਥੋੜ੍ਹਾ ਜਿਹਾ ਹਲਕਾ ਲੱਗਦਾ ਸੂਟ ਤਾਂ ਤੁਸੀਂ ਸਾਰੇ ਸੂਟ ਦੇ ਵਿੱਚ ਵੀ ਐਦਾਂ ਦੀ ਬੂਟੀ ਪਵਾ ਸਕਦੇ ਹੋ, ਜਿਹਦੇ ਨਾਲ ਇਹ ਹੈਵੀ ਬਣ ਜੂਗਾ ਤੇ ਇਹ ਸੂਟ ਬਹੁਤ ਹੀ ਘੱਟ ਰੇਟ ਦੇ ਵਿੱਚ ਤਿਆਰ ਹੋ ਜੂਗਾ ਤੇ ਬਹੁਤ ਹੀ ਸੋਹਣਾ ਪੀਸ। ਇੱਕ ਤਾਂ ਤੁਸੀਂ ਆਪਦੀ ਵਰੀ ਦੇ ਵਿੱਚ ਇਸ ਨੂੰ ਕਿਸੇ ਵੀ ਕਲਰ ਦੇ ਵਿੱਚ ਐਡ ਕਰ ਸਕਦੇ ਹੋ। ਆਹ ਦੇਖੋ ਬਈ, ਜਿਵੇਂ ਦੋ ਚਾਰ ਸੂਟ ਆਪਣੇ ਕੋਲ ਇਦਾਂ ਦੇ ਹੋਣੇ ਚਾਹੀਦੇ ਆ ਜਿਹੜੇ ਆਪਾਂ ਕੈਜੂਅਲ ਵੀ ਪਾ ਸਕੀਏ, ਠੀਕ ਆ। ਆਹ ਇਹਦੇ ਨਾਲ ਦੁਪੱਟਾ ਗਾ ਬਈ, ਤੇ ਦੁਪੱਟੇ ਦੇ ਇਹਦੇ ਪੱਲਿਆਂ ਦੇ ਉੱਤੇ ਨਾ ਵਰਕ ਕੀਤਾ ਹੋਇਆ ਤੇ ਬਹੁਤ ਜ਼ਿਆਦਾ ਸੋਹਣੀ ਇਦਾਂ ਲੇਸ ਲੱਗੀ ਹੋਈ ਆ, ਠੀਕ ਆ। ਮੈਂ ਤੁਹਾਨੂੰ ਪ੍ਰੋਪਰ ਦੁਪੱਟਾ ਦਿਖਾਉਣੀ ਆ, ਠੀਕ ਹੈ। ਦੇਖੋ ਬਈ, ਆਹ ਇਦਾਂ ਇਹਦੇ ਲੇਸ ਲੱਗੀ ਹੋਈ ਆ, ਠੀਕ ਆ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋ। ਸੈਕਿੰਡ ਬਈ, ਤੁਸੀਂ ਇਦਾਂ ਦੀ ਫਰੋਕ ਰੈਡੀ ਕਰਵਾ ਸਕਦੇ ਹੋ ਡਾਈਏਬਲ ਕੱਪੜੇ ਦੇ ਵਿੱਚ, ਉਹਦੇ ਨਾਲ ਕੰਟਰਾਸਟ ਸਲਵਾਰ ਕਰਕੇ ਕੰਟਰਾਸਟ ਦੁਪੱਟਾ ਕਰ ਸਕਦੇ ਹੋ। ਦੁਪੱਟੇ ਦੇ ਆਲੇ ਦੁਆਲੇ ਇਹਦੇ ਨਾਲ ਦਾ ਹੀ ਬਾਰਡਰ ਲਾ ਸਕਦੇ ਹੋ। ਇਹ ਵੀ ਸੂਟ ਆ ਜਿਹੜਾ ਤੁਹਾਡਾ ਬਹੁਤ ਹੀ ਸਹੀ ਪ੍ਰਾਈਸ ਦੇ ਵਿੱਚ ਬਣ ਜੂਗਾ। ਥਰਡ, ਤੁਸੀਂ ਆ ਕਿਸੇ ਵੀ ਕਲਰ ਦੇ ਵਿੱਚ ਇਦਾਂ ਦਾ ਫਰਾਕ ਸੂਟ ਰੈਡੀ ਕਰਵਾ ਸਕਦੇ ਹੋ ਸਿਰਫ ਪੈਂਤੀ ਸੌ ਪੰਜਾਹ, ਠੀਕ ਹੈ। ਤੇ ਇਹ 'ਤੇ ਜਿਹੜਾ ਹੈਗਾ ਗਾ ਬਾਹਾਂ ਤੇ ਵੀ ਵਰਕ ਆ, ਠੀਕ ਆ, ਤੇ ਸਲਵਾਰ ਤੇ ਵੀ ਵਰਕ ਆ, ਨਾਲ ਹੈਗਾ ਗਾ ਦੁਪੱਟਾ ਸੇਮ, ਪਰ ਕਿਸੇ ਵੀ ਕਲਰ 'ਚ ਤੁਸੀਂ ਇਹ ਫਰੋਕ ਸੂਟ ਰੈਡੀ ਕਰਵਾ ਸਕਦੇ ਹੋ। ਇਹ ਵੀ ਵਿਆਹ ਤੋਂ ਬਾਅਦ ਵੀ ਜੇ ਤੁਸੀਂ ਪਾਉਣੇ ਹੋ, ਠੀਕ ਆ, ਨਿਊਲੀ ਮੈਰਿਡ, ਬਹੁਤ ਅੱਛਾ ਲੱਗਦਾ ਗਾ, ਘਰੇ ਵੀ ਪਾ ਸਕਦੇ ਹੋ, ਕੈਜੂਅਲ ਵੀਅਰ ਕਰ ਸਕਦੇ ਹੋ ਤੁਸੀਂ ਇਸ ਡਰੈਸ ਨੂੰ ਤੇ ਕਿਸੇ ਪਾਰਟੀ ਲਈ ਵੀ ਤੁਸੀਂ ਇਹਨੂੰ ਵੀਅਰ ਕਰ ਸਕਦੇ ਹੋ, ਨਾਰਮਲ ਪਾਰਟੀ, ਵੈਡਿੰਗ ਫੰਕਸ਼ਨ ਲਈ, ਠੀਕ ਆ। ਆਪਣੇ ਕੋਲ ਹੈਵੀ ਸੂਟ ਹੋਣੇ ਚਾਹੀਦੇ ਆ, ਉਹ ਆਪਾਂ ਦੋ ਤੋਂ ਤਿੰਨ ਰੈਡੀ ਕਰ ਸਕਦੇ ਹਾਂ। ਨੈਕਸਟ ਆਪਣੇ ਕੋਲ ਇਹ ਵਾਲਾ ਆ ਗਿਆ ਜੀ ਆਰੀ ਵਰਕ ਵਾਲਾ, ਜਿਹੜਾ ਕਦੇ ਵੀ ਡਿਜ਼ਾਈਨ ਪੁਰਾਣਾ ਨਹੀਂ ਹੁੰਦਾ, ਠੀਕ ਆ। ਇਹ ਵਾਲਾ ਵੀ ਤੁਸੀਂ ਕਰ ਸਕਦੇ ਹੋ ਰੈਡੀ। ਇਹਦੀ ਬੈਕ ਸਾਈਡ ਵੀ ਵਰਕ ਆ ਕਿਸੇ ਵੀ ਕਲਰ ਦੇ ਉੱਤੇ। ਇਹਦੇ ਨਾਲ ਥ੍ਰੀ ਡੀ ਦੁਪੱਟਾ ਸੀਗਾ, ਠੀਕ ਆ, ਤਿੰਨ ਕਲਰ ਦਾ, ਉਹਦੇ ਉੱਤੇ ਮੋਤੀਆਂ ਵਾਲੀ ਲੈਸ ਲੱਗੀ ਸੀ। ਇਹ ਵੀ ਸਿੰਪਲ ਸੋਬਰ ਸੂਟ ਆ, ਜਾਰਜਟ ਤੇ ਬਣ ਜਾਂਦਾ ਤੇ ਸਦਾ ਬਹਾਰ, ਘਰੇ ਵੀ ਵਾਸ਼ ਕਰ ਸਕਦੇ ਹੋ ਇਹਨੂੰ। Then ਇਸ ਤੋਂ ਬਾਅਦ ਹੈਂਡ ਵਰਕ ਵਾਲਾ, ਇਹ ਵੀ ਜਾਰਜਟ ਤੇ ਬਣਿਆ ਹੋਇਆ ਹੈਗਾ, ਬਹੁਤ ਸੋਹਣਾ ਹੈਂਡ ਵਰਕ ਆ, ਠੀਕ ਆ। ਇਹਨੂੰ ਵੀ ਤੁਸੀਂ ਆਪਦੀ ਵਰੀ ਦੇ ਵਿੱਚ ਐਡ ਕਰ ਸਕਦੇ ਹੋ। ਸਿੰਪਲ ਸੋਬਰ ਚੀਜ਼ ਆ, ਬਹੁਤ ਹੀ ਘੱਟ ਪ੍ਰਾਈਸ ਦੇ ਬਣ ਵਿੱਚ ਬਣ ਜਾਂਦੇ ਆ, ਨਾਲੇ ਯੂਨੀਕ ਹੁੰਦੇ ਆ, ਠੀਕ ਆ। ਤੇ ਇਹਦੀ ਬਾਟਮ ਦੇ ਉੱਤੇ ਵੀ ਸੇਮ ਆਹ ਵਾਲਾ ਵਰਕ ਕੀਤਾ ਹੋਇਆ, ਮੂਹਰੀ ਤੇ ਆ ਤੇ ਫਰੰਟ ਤੇ ਆ ਫੁੱਲ ਆ, ਤੇ ਇਹਦੇ ਨਾਲ ਵੀ ਤਿੰਨ ਰੰਗਾ ਦੁਪੱਟਾ ਗਾ, ਦੁਪੱਟੇ ਦੇ ਉੱਤੇ ਲੈਸ ਲੱਗੀ ਮਿਲੂਗੀ ਤੁਹਾਨੂੰ, ਠੀਕ ਆ। ਜੇ ਇਹਨੂੰ ਥੋੜ੍ਹਾ ਜਿਹਾ ਹੋਰ ਹੈਵੀ ਕਰਨਾ ਤਾਂ ਤੁਸੀਂ ਇਹਦੇ ਵਿੱਚ ਸਾਰੇ ਸੂਟ ਦੇ ਵਿੱਚ ਵੀ ਬੂਟੀ ਪਾ ਸਕਦੇ ਹੋ, ਠੀਕ ਆ। ਕਿਸੇ ਵੀ ਕਲਰ ਦੇ ਵਿੱਚ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਇੱਕ ਸੂਟ ਤੁਸੀਂ ਆਹ ਵਾਲਾ ਜਿਵੇਂ ਮੋਰ ਪੰਖੀਆ ਸਿਲਕ ਤੇ ਬਣਿਆ ਹੋਇਆ, ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਘੇਰੇ ਤੇ ਵਰਕ ਆ, ਠੀਕ ਆ, ਚਾਕਾਂ ਤੇ ਵਰਕ ਆ ਤੇ ਮੂਹਰੀ ਤੇ ਵੀ ਇਹ ਸੇਮ ਵਰਕ ਆ, ਤੇ ਇਹ ਵੀ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਵੀ ਬਹੁਤ ਜੈਨੂਅਨ ਜਿਹਾ ਪ੍ਰਾਈਸ ਆ, ਠੀਕ ਹੈ। ਇਹ ਵੀ ਤੁਸੀਂ ਆਪਦੀ ਵਰੀ ਦੇ ਵਿੱਚ ਐਡ ਕਰ ਸਕਦੇ ਹੋ।
ਇਸ ਤੋਂ ਬਾਅਦ ਵਾਲਾ ਆ ਆ ਗਿਆ, ਠੀਕ ਹੈ। ਇਹਨੂੰ ਆਪਾਂ ਸਪੈਸ਼ਲ ਜਾਗੋ ਵਾਸਤੇ ਬਣਾਇਆ ਸੀਗਾ, ਠੀਕ ਆ। ਤਾਂ ਮੇਰੇ ਵੀ ਇਦਾਂ ਦੇ ਦੋ ਤਿੰਨ ਸੂਟ ਸੀਗੇ ਜਿਹੜੇ ਮੇਰੀ ਬਰੀ ਦੇ ਵਿੱਚ ਸੀਗੇ, ਉਹ ਮੇਰੇ ਕੰਮ ਵੀ ਆਏ ਨੇ, ਤਿੰਨ ਚਾਰ ਸਾਲ ਮੇਰੇ ਵਧੀਆ ਕੰਮ ਆਏ ਨੇ, ਠੀਕ ਆ। ਕਿਉਂਕਿ ਜਿਹੜਾ ਬੰਦਾ ਜੌਬ ਵਾਲਾ ਹੁੰਦਾ, ਦੇਖੋ ਡੇਲੀ ਨਵੇਂ ਨਵੇਂ ਸੂਟ ਤਾਂ ਬਣਾ ਨਹੀਂ ਸਕਦਾ, ਤਾਂ ਆਪ ਜੌਬ ਵਾਲੀਆਂ ਕੁੜੀਆਂ ਨੂੰ ਤਾਂ ਕੈਜੂਅਲ ਵੀਅਰ ਵਾਲੇ ਹੀ ਸੂਟ ਰੈਡੀ ਕਰਵਾਉਣੇ ਚਾਹੀਦੇ ਜਿਹੜੇ ਉਹ ਬਾਅਦ 'ਚ ਵੀ ਆਪਦੇ ਆਫਿਸ ਦੇ ਵਿੱਚ ਪਾ ਕੇ ਜਾ ਸਕਣ, ਠੀਕ ਆ। ਤਾਂ ਤੁਸੀਂ ਦੇਖ ਸਕਦੇ ਹੋ ਵੀ ਇਹਦੇ ਉੱਤੇ ਸਾਰੇ ਤੇ ਮਸ਼ੀਨ ਵਰਕ ਆ, ਠੀਕ ਆ। ਕਫ ਬਣਿਆ ਹੋਇਆ, ਪਿੱਛੇ ਵੀ ਮਸ਼ੀਨ ਵਰਕ ਆ ਤੇ ਸਲਵਾਰ ਇਹਦੇ ਨਾਲ ਸਿੰਪਲ ਆ ਤੇ ਚੁੰਨੀ ਇਹਦੇ ਨਾਲ ਮਹਿਰੂਨ ਕਲਰ, ਮਹਿਰੂਨ ਕਲਰ ਦੇ ਵਿੱਚ ਸੇਮ ਹੀ ਫਲਾਵਰ ਨੇ, ਠੀਕ ਆ। ਉਹ ਤੇ ਵੀ ਵਰਕ ਆ, ਬਹੁਤ ਜੈਨੂਅਨ ਜਿਹਾ ਪ੍ਰਾਈਸ ਆ, ਠੀਕ ਆ। ਇਹ ਵੀ ਤੁਸੀਂ ਆਪਦੀ ਜਿਹੜੀ ਹੈਗੀ ਆ ਬਰੀ ਵਾਲੇ ਸੂਟਾਂ 'ਚ ਇਹ ਸੂਟ ਇੱਕ ਰੱਖ ਸਕਦੇ ਹੋ, ਜਿਹੜਾ ਤੁਹਾਡੇ ਅੱਗੇ ਬਹੁਤ ਕੰਮ ਆਊਗਾ ਜੀ। ਇੱਕ ਤੁਸੀਂ ਆਪਦੀ ਬਰੀ ਦੀ ਕਲੈਕਸ਼ਨ ਦੇ ਵਿੱਚ ਆਹ ਵਾਲਾ ਸੂਟ ਰੱਖ ਸਕਦੇ ਹੋ, ਜਾਰਜਟ ਤੇ ਬਣਿਆ ਹੋਇਆ ਸਟੱਫ ਤੁਸੀਂ ਆਪਦੀ ਮਰਜ਼ੀ ਨਾਲ ਚੂਜ਼ ਕਰ ਸਕਦੇ ਹੋ। ਤੇ ਇਹਦੇ ਨੈਕ ਤੇ ਵਰਕ ਆ ਪ੍ਰੋਪਰ ਹੈਂਡ, ਠੀਕ ਆ। ਤੇ ਇਹਦੀਆਂ ਬਾਹਾਂ ਤੇ ਵਰਕ ਆ ਪ੍ਰੋਪਰ ਹੈਂਡ ਤੇ ਵਿੱਚ ਸਾਰੇ ਬੂਟੀ ਪਾਈ ਹੋਈ ਆ, ਸੇਮ ਇਹੀ ਵਰਕ ਇਹਦੇ ਪੌਂਚੇ ਤੇ ਕੀਤਾ ਹੋਇਆਗਾ, ਠੀਕ ਆ। ਤੇ ਚੁੰਨੀ ਇਹਦੇ ਨਾਲ ਬੋਟਲ ਗ੍ਰੀਨ ਦੀ ਆ, ਤੁਸੀਂ ਕਿਸੇ ਵੀ ਕਲਰ ਦੇ ਵਿੱਚ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ। ਇਹ ਮੋਸਟ ਡਿਮਾਂਡ ਡਿਮਾਂਡਿੰਗ ਆ ਜਿਹੜਾ ਇਹ ਚੱਲ ਰਿਹਾ ਹੈਗਾ ਆਪਣੇ ਕੋਲ ਪੀਸ, ਤੇ ਇਹ ਤੁਹਾਡੇ ਬਹੁਤ ਕੰਮ ਆਉਣ ਵਾਲਾ ਸੂਟ ਹੈਗਾ, ਜਿਹਨੂੰ ਤੁਸੀਂ ਪਾਰਟੀ ਦੇ ਵਿੱਚ ਵੀ ਵੀਅਰ ਕਰ ਸਕਦੇ ਹੋ, ਨਾਰਮਲ ਵੀ ਵੀਅਰ ਕਰ ਸਕਦੇ ਹੋ, ਠੀਕ ਆ। ਨਿਊਲੀ ਮੈਰਿਡ ਕੁੜੀਆਂ ਆਪਦੀ ਬਰੀ ਦੇ ਵਿੱਚ ਇਹ ਸੂਟਾਂ ਨੂੰ ਐਡ ਕਰ ਸਕਦੀਆਂ ਨੇ, ਜਿਹਦੇ ਨਾਲ ਕੀ ਹੈ, ਨਾਲੇ ਤਾਂ ਇਹ ਘੱਟ ਪ੍ਰਾਈਸ ਦੇ ਵਿੱਚ ਬਣਦੇ ਆ, ਨਾਲੇ ਇਹ ਸਦਾਬਹਾਰ ਸੂਟ ਨੇ, ਜਿਹਦੇ ਵਾਸਤੇ ਤੁਹਾਨੂੰ ਇਹ ਨਹੀਂ ਸੋਚਣਾ ਪੈਣਾ ਵੀ ਯਾਰ ਮੈਂ ਅੱਜ ਨਾਰਮਲ ਜੇ ਫੰਕਸ਼ਨ ਤੇ ਜਾਣਾ ਤਾਂ ਐਡਾ ਹੈਵੀ ਸੂਟ ਕਿਵੇਂ ਲੱਗੂਗਾ। ਤਾਂ ਤੁਸੀਂ ਉਸ ਹਿਸਾਬ ਨਾਲ ਆਪਦੀ ਬਰੀ ਤਿਆਰ ਕਰਿਓ। ਨੈਕਸਟ ਜੇ ਹੈਵੀ ਦੀ ਗੱਲ ਕਰੀਏ ਤਾਂ ਹੈਵੀ ਲੁੱਕ ਦੇ ਵਿੱਚ ਤੁਸੀਂ ਆਪਦੀ ਉਹਦੇ ਵਿੱਚ ਬਰੀ ਦੇ ਸੂਟ ਦੇ ਵਿੱਚ ਇਹਨੂੰ ਐਡ ਕਰ ਸਕਦੇ ਹੋ, ਇਹਨੂੰ ਕਸਟਮਾਈਜ਼ ਵੀ ਕਰਵਾ ਸਕਦੇ ਹੋ। ਜਿਵੇਂ ਫੁੱਲ ਹੈਵੀ ਵਰਕ ਹੈ ਇਹਦੀਆਂ ਬਾਹਾਂ ਤੇ, ਠੀਕ ਆ, ਫਰੰਟ ਤੇ ਵਰਕ ਆ, ਸੇਮ ਸਲਵਾਰ ਦੇ ਉੱਤੇ ਫੁੱਲ ਹੈਵੀ ਵਰਕ ਆ। ਤੁਸੀਂ ਇਹਦੀ ਫੋਟੋ ਵੀਡੀਓ ਦੇਖੀ ਹੋਣੀ ਹੈ ਮੇਰੇ ਇੰਸਟਾ ਤੇ ਤੇ ਠੀਕ ਹੈ। ਇਹ ਮਹਿੰਦੀ ਕਲਰ ਆ, ਤੁਸੀਂ ਕਿਸੇ ਵੀ ਕਲਰ ਦੇ ਵਿੱਚ ਇਹਨੂੰ ਰੈਡੀ ਕਰਵਾ ਸਕਦੇ ਹੋ। ਚੁੰਨੀ ਦੇ ਵਿੱਚ ਵੀ ਵਰਕ ਆ, ਪਿਓਰ ਜਿਹੜੀ ਹੈਗੀ ਆ ਔਰਗੈਂਜ਼ਾ ਦੀ ਇਹਦੇ ਨਾਲ ਚੁੰਨੀ ਹੈਗੀ, ਠੀਕ ਹੈ। ਇਹਨੂੰ ਤੁਸੀਂ ਹੈਵੀ ਲੁੱਕ ਦੇ ਵਿੱਚ ਕਰ ਸਕਦੇ ਹੋ, ਆਪਦੇ ਉੱਤੇ ਆਪਦੀ ਜਿਹੜੀ ਹੈਗੀ ਆ ਬਰੀ ਦੇ ਵਿੱਚ ਐਡ ਕਰ ਸਕਦੇ ਹੋ ਇਹਨੂੰ ਹੈਵੀ ਲੁੱਕ ਦੇ ਵਿੱਚ, ਠੀਕ ਆ। ਨਾ ਹੈਵੀ ਆ ਨਾ ਹਲਕਾ ਗਾ, ਬਟ ਪਾਇਆ ਹੋਇਆ ਬੜਾ ਪਿਆਰਾ ਲੱਗਦਾ। ਕਿਸੇ ਵੀ ਫੰਕਸ਼ਨ ਤੇ ਤੁਸੀਂ ਇਹਨੂੰ ਵੀਅਰ ਕਰ ਸਕਦੇ ਹੋ ਸੂਟ ਨੂੰ। ਤੇ ਇਹ ਕਦੇ ਵੀ ਪੁਰਾ ਨਾ ਪੁਰਾਣਾ ਹੋਣ ਵਾਲਾ ਪੀਸ ਹੈਗਾ, ਜਿਹੜਾ ਤੁਹਾਨੂੰ ਕਦੇ ਵੀ ਕੋਈ ਨਹੀਂ ਕਹੂਗਾ ਵੀ ਇਹ ਪੁਰਾਣਾ ਪੀਸ ਆ ਜਾਂ ਵਧੀਆ ਨਹੀਂ ਲੱਗ ਰਿਹਾ। ਸਮਾਂ ਦੀ ਇਹ ਸਦਾਬਹਾਰ ਸੂਟ ਨੇ ਜਿਹੜੇ ਕਿੰਨਾ ਟਾਈਮ ਮਰਜ਼ੀ ਪਾਈ ਚੱਲੋ, ਤਿੰਨ ਚਾਰ ਸਾਲ ਇਹਨਾਂ ਦਾ ਜਮਾਂ ਰਿਵਾਜ ਨਹੀਂ ਜਾਂਦਾ। ਦੋ ਤੁਹਾਨੂੰ ਹੋਰ ਡਿਜ਼ਾਈਨ ਦਿਖਾਉਣੀ ਆ ਜਿਹੜੇ ਤੁਸੀਂ ਆਪਦੀ ਕਲੈਕਸ਼ਨ ਦੇ ਵਿੱਚ ਉਹ ਕਰ ਸਕਦੇ ਹੋ, ਐਡ ਕਰ ਸਕਦੇ ਹੋ। ਦੇਖੋ ਜਿਵੇਂ ਆਹ ਪ੍ਰੋਪਰ ਹੈਂਡ ਵਰਕ ਆ, ਘੇਰੇ ਤੇ ਹੈਂਡ ਵਰਕ ਆ, ਨੈਕ ਤੇ ਹੈਂਡ ਵਰਕ ਆ, ਬਾਹਾਂ ਤੇ ਵੀ ਸਾਰਾ ਪ੍ਰੋਪਰ ਹੈਂਡ ਵਰਕ ਦੇ ਵਿੱਚ ਸੂਟ ਰੈਡੀ ਹੋਇਆ ਹੋਇਆ ਜਾਰਜਟ ਤੇ, ਠੀਕ ਹੈ। ਤੇ ਸਲਵਾਰ ਇਹਦੇ ਨਾਲ ਸਿੰਪਲ ਆ ਤੇ ਦੁਪੱਟਾ ਵੀ ਇਹਦੇ ਨਾਲ ਸਿੰਪਲ ਆ, ਬਟ ਦੁਪੱਟੇ ਦੇ ਵਿੱਚ ਤੁਸੀਂ ਬੂਟੀ ਐਡ ਕਰਵਾ ਸਕਦੇ ਹੋ। ਕਿਸੇ ਵੀ ਕਲਰ ਤੇ ਇਹਨੂੰ ਰੈਡੀ ਕਰਵਾ ਸਕਦੇ ਹੋ, ਜਿਵੇਂ ਮਜੈਂਟਾ, ਰੈੱਡ, ਮਹਿਰੂਨ, ਸਾਰੇ ਕਲਰਾਂ ਤੇ ਇਹ ਬੜਾ ਪਿਆਰਾ ਲੱਗੂਗਾ। ਤੇ ਇਹ ਜੈਨੂਅਨ ਜੇ ਪ੍ਰਾਈਸ ਦੇ ਵਿੱਚ ਰੈਡੀ ਹੋਇਆ ਪੀਸ ਆ, ਤੁਸੀਂ ਵੀ ਰੈਡੀ ਕਰਵਾ ਸਕਦੇ ਹੋ, ਕਿਉਂਕਿ ਇਹ ਤੁਹਾਡਾ ਕੈਜੂਅਲ ਵੀ ਵੀਅਰ ਕਰ ਸਕਦੇ ਹੋ, ਵੈਸੇ ਫੰਕਸ਼ਨ 'ਚ ਵੀ। ਨੈਕਸਟ ਇੱਕ ਸੂਟ ਆਪਣੇ ਕੋਲ ਹੋਰ ਹੈਂਡ ਵਰਕ ਵਾਲਾ ਜਿਹੜਾ ਘੱਟ ਪ੍ਰਾਈਸ ਦੇ ਵਿੱਚ ਰੈਡੀ ਹੋ ਸਕਦਾ ਗਾ, ਠੀਕ ਹੈ। ਇਹਦੇ ਨਾਲ ਮਹਿੰਦੀ ਰੰਗੀ ਸਲਵਾਰ ਆ, ਮਹਿੰਦੀ ਰੰਗਾ ਦੁਪੱਟਾ ਚਨੂਨ ਦਾ। ਇਹਦੇ ਵੀ ਫਰੰਟ ਤੇ ਬੈਕ ਤੇ ਸੌਰੀ, ਓਨਲੀ ਫਰੰਟ ਤੇ ਵਰਕ ਕੀਤਾ ਹੋਇਆ, ਬਟ ਤੁਸੀਂ ਜੇ ਬੈਕ ਤੇ ਵੀ ਕਰਵਾਉਣਾ ਤਾਂ ਕਰਵਾ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ, ਠੀਕ ਹੈ। ਤੇ ਬਾਹਾਂ ਤੇ ਇਹਦੇ ਵਰਕ ਹੋਇਆ ਹੋਇਆ ਹੈਗਾ। ਤੁਸੀਂ ਇਹਦੇ ਨਾਲ ਪਲਾਜੋ, ਸ਼ਰਾਰਾ, ਬਾਟਮ ਕਿੱਦਾਂ ਦੀ ਵੀ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਕਲਰ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ। ਇਹ ਵੀ ਤੁਸੀਂ ਆਪਦੀ ਬਰੀ ਵਾਲੀ ਸੂਟਾਂ ਦੇ ਵਿੱਚ ਐਡ ਕਰ ਸਕਦੇ ਹੋ, ਜਿਹੜਾ ਕੀ ਹੈ ਬਹੁਤ ਹੀ ਯੂਨੀਕ ਲੱਗੂਗਾ ਤੇ ਬਹੁਤ ਹੀ ਸੋਹਣਾ ਲੱਗੂਗਾ। ਸਿੰਪਲ ਸੋਬਰ ਜਿਹੀ ਲੁੱਕ ਆਊਗੀ, ਮਤਲਬ ਤੁਸੀਂ ਮੈਰਿਡ ਤੋਂ ਬਾਅਦ ਵੀ ਗਰਲਸ ਵਾਲੀ ਲੁੱਕ ਦੇ ਵਿੱਚ ਦਿਖ ਸਕਦੇ ਹੋ ਇਦਾਂ ਦੇ ਸੂਟ ਪਾ ਕੇ, ਹਲਕਾ ਜਿਹਾ ਮੇਕਅਪ ਕਰਕੇ, ਠੀਕ ਆ। ਬੜੇ ਪਿਆਰੇ ਲੱਗੋਗੇ ਜੇ ਆਪਾਂ ਇਦਾਂ ਦੀ ਕਲੈਕਸ਼ਨ ਆਪਦੇ ਵਿੱਚ ਰੱਖੀਏ। ਜੇ ਤੁਸੀਂ ਰੈਡੀਮੇਡ ਵੀ ਸੂਟ ਲੈਂਦੇ ਹੋ ਤਾਂ ਥੋੜ੍ਹੇ ਜਿਹੇ ਘੱਟ ਵਰਕ ਵਾਲੇ ਜਿਹੜੇ ਆਪਾਂ ਸੂਟ ਲੈਂਦੇ ਆ, ਉਹਨਾਂ ਦੇ ਵਿੱਚ ਆਪਾਂ ਨੂੰ ਫੈਬਰਿਕ ਨਹੀਂ ਵਧੀਆ ਮਿਲਦਾ ਹੁੰਦਾ ਜੇ ਆਪਾਂ ਰੈਡੀ ਰੈਡੀਮੇਡ ਲੈਂਦੇ ਹਾਂ ਆਪਾਂ ਸ਼ਾਪ ਤੇ ਜਾ ਕੇ। ਬਟ ਇਹ ਹੁੰਦਾ ਵੀ ਬੁਟੀਕ ਤੇ ਚਲੋ ਆਪਾਂ ਆਪਦੀ ਮਰਜ਼ੀ ਨਾਲ ਰੈਡੀ ਕਰਵਾ ਸਕਦੇ ਹੁੰਦੇ ਆ ਇਦਾਂ ਦੇ ਪੀਸ ਜਿਹੜੇ ਵੀ ਹੁੰਦੇ ਆ। ਪੀਸ ਆਪਣੇ ਕੋਲ ਆ ਵੀ ਆਰੀ ਵਰਕ ਵਾਲਾ ਰੈਡੀ ਆ, ਸਿੰਪਲ ਸੋਬਰ ਜਿਹਾ, ਠੀਕ ਆ। ਇਹਦੇ ਨਾਲ ਇਹ ਦੁਪੱਟਾ ਪਿਓਰ ਔਰਗੈਂਜ਼ਾ ਦਾ ਇਦਾਂ ਦਾ ਚਾਕ ਤੇ ਘੇਰੇ ਤੇ ਆਰੀ ਵਰਕ ਕੀਤਾ ਹੋਇਆ, ਨੈਕ ਤੇ ਆਰੀ ਵਰਕ ਕੀਤਾ ਹੋਇਆ। ਇਹਨੂੰ ਵੀ ਤੁਸੀਂ ਆਪਦੀ ਕਲੈਕਸ਼ਨ ਦੇ ਵਿੱਚ ਰੈਡੀ ਕਰ ਸਕਦੇ ਹੋ। Dark colour, green colour, bottle green colour, ਠੀਕ ਆ, ਮਹਿੰਦੀ ਕਲਰ, ਕਿਸੇ ਵੀ ਕਲਰ ਤੇ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਜੈਨੂਅਨ ਜਿਹਾ ਪ੍ਰਾਈਸ ਆ। ਇਹ ਵੀ ਤੁਸੀਂ ਆਪਦੇ ਉੱਤੇ ਐਡ ਕਰਵਾ ਸਕਦੇ ਹੋ ਆਪਦੀ ਜਿਹੜੀ ਹੈਗੀ ਆ ਬਰੀ ਵਾਲੇ ਸੂਟਾਂ 'ਚ। ਇਹਦੇ ਵਿੱਚ ਵੀ ਤੁਸੀਂ ਚੁੰਨੀ ਦੇ ਵਿੱਚ ਵੀ ਤੁਸੀਂ ਆਰੀ ਵਰਕ ਦਾ ਥੋੜ੍ਹਾ ਜਿਹਾ ਟੱਚ ਦੇ ਸਕਦੇ ਹੋ, ਉਹਦੇ ਨਾਲ ਜਿਹੜੀ ਇਹਦੀ ਲੁੱਕ ਹੋਰ ਹੈਵੀ ਲੱਗੂ। ਫਰੰਟ ਤੇ ਵੀ ਥੋੜ੍ਹਾ ਜਿਹਾ ਟੱਚ ਦੇ ਸਕਦੇ ਹੋ, ਉਹਦੇ ਨਾਲ ਵੀ ਲੁੱਕ ਹੈਵੀ ਬਣ ਸਕਦੀ ਆ, ਠੀਕ ਆ। ਤੇ ਇਹ ਸੂਟ ਵੀ ਬਾਹਲਾ ਹੈਵੀ ਨਹੀਂ ਹੈਗਾ ਵੀ ਆਪਾਂ ਨੂੰ ਚੱਕਣਾ ਔਖਾ ਜਾਂ ਜ਼ਿਆਦਾ ਪੈਸੇ ਲੱਗਣਗੇ, ਜਮਾਂ ਜੈਨੂਅਨ ਜਿਹਾ ਪ੍ਰਾਈਸ ਆ ਜੀ ਇਹ ਵਾਲੀ ਸੂਟ ਦਾ ਵੀ। ਉਸ ਤੋਂ ਬਾਅਦ ਜੇ ਆਪਾਂ ਹੈਵੀ ਪੀਸ ਰੱਖਣਾਗਾ, ਜਿਵੇਂ ਹੈਵੀ ਪੀਸ ਇੱਕ ਮੈਂ ਤੁਹਾਨੂੰ ਆਹ ਮੋਰ ਪੰਖੀਆ ਦਿਖਾਇਆ ਸੀ, ਇੱਕ ਮਹਿੰਦੀ ਦਿਖਾਇਆ ਸੀ ਤੇ ਇੱਕ ਆਹ ਹੋ ਗਿਆ ਗੋਲਡਨ ਕਲਰ ਵਾਲਾ, ਠੀਕ ਆ। ਇਹ ਤਾਂ ਹੁਣ ਮੋਸਟ ਡਿਮਾਂਡਿੰਗ ਆ ਜਿਹੜਾ ਇਹ ਪੀਸ ਆ, ਇਹਦੇ ਆਰਡਰ ਆਪਣੇ ਕੋਲ ਕਾਫੀ ਜ਼ਿਆਦਾ ਆਏ ਆ, ਅਲੱਗ-ਅਲੱਗ ਕਲਰਸ ਦੇ ਵਿੱਚ ਆਏ ਨੇ। ਤੁਸੀਂ ਵੀ ਇਹਨੂੰ ਕਿਸੇ ਵੀ ਕਲਰ 'ਚ ਰੈਡੀ ਕਰਵਾ ਸਕਦੇ ਹੋ। ਪਿਓਰ ਕਰਸ਼ ਟਿਸ਼ੂ ਤੇ ਬਣਿਆ ਹੋਇਆ ਹੈਗਾ, ਠੀਕ ਹੈ, ਸਾਰਾ ਸੂਟ ਇਹ। ਤੇ ਇਹਦੀ ਸਲਵਾਰ ਦੇ ਉੱਤੇ ਜਿਹੜਾ ਹੈਗਾ ਗਾ ਨੀਚੇ ਲੇਸ ਲੱਗੀ ਹੋਈ ਆ, ਉਹ ਸ਼ਿਮਰ ਦੀ ਆ, ਤੇ ਚੁੰਨੀ ਜਿਹੜੀ ਹੈਗੀ ਆ ਪਿਓਰ ਔਰਗੈਂਜਾ ਦੀ, ਤੇ ਚੁੰਨੀ ਦੇ ਵਿੱਚ ਵੀ ਜਿਹੜਾ ਹੈਗਾ ਸਾਰਾ ਉਹ ਹੈਂਡ ਵਰਕ ਦਾ ਟੱਚ ਦਿੱਤਾ ਹੋਇਆ। ਇਹਨੂੰ ਤੁਸੀਂ ਹੈਵੀ ਦੀ ਕਲੈਕਸ਼ਨ ਦੇ ਵਿੱਚ ਰੱਖ ਸਕਦੇ ਹੋ। ਇਹ ਵੀ ਕਦੇ ਨਾ ਪੁਰਾਣਾ ਹੋਣ ਵਾਲਾ ਪੀਸ ਆ, ਕਦੇ ਵੀ ਨਹੀਂ ਹੁੰਦਾ, ਤੇ ਨਾ ਹੀ ਆਪਣੀ ਜਿਹੜੀ ਇਹ ਸਿੱਪੀ ਆ ਇਹ ਕਾਲੀ ਵੀ ਨਹੀਂ ਪੈਂਦੀ। ਨਹੀਂ ਤਾਂ ਮੋਸਟਲੀ ਰੈਡੀਮੇਡ ਸੂਟਾਂ ਦੀ ਜਿਹੜੀ ਸਿੱਪੀ ਹੁੰਦੀ ਆ, ਹੈਂਡ ਵਰਕ ਹੁੰਦਾ, ਉਹ ਕਾਲਾ ਪੈ ਜਾਂਦਾ। ਤੁਸੀਂ ਆਪਣੀ ਕਲੈਕਸ਼ਨ ਦੇ ਵਿੱਚ ਇਦਾਂ ਦਾ ਆਹ ਵਾਲਾ ਸੂਟ ਜਿਹੜਾ ਤੁਸੀਂ ਐਂ ਮੰਨ ਲਓ ਵੀ ਦੋ ਸਾਲ ਪਹਿਲਾਂ ਰੈਡੀ ਕੀਤਾ ਸੀ, ਜਿਹੜਾ ਹੁਣ ਵੀ ਇਹਨਾਂ ਦੀ ਡਿਮਾਂਡ ਆ ਜਿਹੜੀ ਫੁੱਲ ਚੱਲ ਰਹੀ ਆ ਇਹ ਵਾਲੇ ਸੂਟ ਦੀ। ਇਹਦੇ ਨਾਲ ਮੈਂ ਸਕਰਟ ਰੈਡੀ ਕੀਤੀ ਸੀ। ਤੁਸੀਂ ਸ਼ਰਾਰਾ ਵੀ ਬਣਾ ਸਕਦੇ ਹੋ, ਗਰਾਰਾ ਵੀ ਬਣਾ ਸਕਦੇ ਹੋ, ਸਕਰਟ ਵੀ ਬਣਾ ਸਕਦੇ ਹੋ। ਪ੍ਰੋਪਰ ਹੈਂਡ ਵਰਕ ਇਹ ਮੇਰਾ ਸੂਟ ਸੀਗਾ, ਠੀਕ ਹੈ। ਤੁਸੀਂ ਵੀ ਰੈਡੀ ਕਰਵਾ ਸਕਦੇ ਹੋ ਕਿਸੇ ਵੀ ਕਲਰ ਤੇ, ਠੀਕ ਹੈ। ਇੱਕ ਤੁਸੀਂ ਇਹ ਸਕਰਟ ਜਾਂ ਸ਼ਰਾਰਾ ਇਦਾਂ ਦੀ ਜਿਹੜੀ ਕਲੈਕਸ਼ਨ ਦੇ ਵਿੱਚ ਰੱਖ ਸਕਦੇ ਹੋ। ਮੈਂ ਇਹ ਕਹਿਣੀ ਹੁੰਦੀ ਆ ਵੀ ਜੇ ਕਲੈਕਸ਼ਨ ਰੈਡੀ ਕਰ ਰਹੇ ਹੋ, ਠੀਕ ਹੈ, ਸ਼ਰਾਰੇ ਦੀ, ਗਰਾਰੇ ਦੀ ਜਿੰਨੀ ਵੀ ਕਲੈਕਸ਼ਨ ਰੈਡੀ ਕਰਨੀ ਆ, ਉਹ ਸਿਰਫ ਇੱਕ ਇੱਕ ਸੂਟ ਹੀ ਰੈਡੀ ਕਰਿਓ, ਕਿਉਂਕਿ ਜਦੋਂ ਆਪਾਂ ਹੈਵੀ ਡਰੈਸਾਂ ਰੈਡੀ ਕਰਦੇ ਹਾਂ ਤਾਂ ਬਾਅਦ 'ਚ ਆਪਾਂ ਜਦੋਂ ਆਪਣੇ ਕੋਲ ਕੋਈ ਫੰਕਸ਼ਨ ਆਉਂਦਾ ਸਾਲ ਬਾਅਦ, ਤਾਂ ਉਦੋਂ ਆਪਾਂ ਕੁਛ ਨਾ ਕੁਛ ਨਵਾਂ ਜ਼ਰੂਰ ਲੈਂਦੇ ਹੁੰਦੇ ਹਾਂ। ਤਾਂ ਕੋਸ਼ਿਸ਼ ਕਰਿਓ ਵੀ ਜਿਹੜੇ ਤੁਸੀਂ ਬਰੀ ਵਾਲੇ ਸੂਟ ਬਣਾਉਣੇ ਆ, ਉਹ ਥੋੜ੍ਹੇ ਜਿਹੇ ਹਲਕੇ ਬਣਾਉਣ ਦੀ ਕੋਸ਼ਿਸ਼ ਕਰਿਓ ਵੀ ਤੁਹਾਡੇ ਦੋ ਤਿੰਨ ਸਾਲ ਕੰਮ ਆ ਜਾਣ, ਤਾਂ ਮੈਰਿਜ ਫੰਕਸ਼ਨ ਵੇਲੇ ਉਹੀ ਪੈਸੇ ਜਿਨ੍ਹਾਂ ਦੀ ਤੁਸੀਂ ਬਚਤ ਕਰਨੀ ਆ, ਠੀਕ ਆ, ਤਾਂ ਉਹ ਤੁਸੀਂ ਹੈਵੀ ਡਰੈਸ ਆਪਦੀ ਰੈਡੀ ਕਰ ਸਕਦੇ ਹੋ ਮੇਰੇ ਅਕੋਰਡਿੰਗ। ਬਾਕੀ ਉਹ ਤੁਹਾਡੀ ਰਾਏ ਆ। ਜਿਹੜੀ ਮੇਰੀ ਰਾਏ ਸੀ, ਮੈਨੂੰ ਕੁੜੀਆਂ ਪੁੱਛਦੀਆਂ, ਦੀਦੀ ਅਸੀਂ ਬਰੀ ਵਾਲੇ ਸੂਟ ਕਿਵੇਂ ਬਣਾ ਸਕਦੇ ਹਾਂ, ਕਿੱਦਾਂ ਦੇ ਬਣਾ ਸਕਦੇ ਹਾਂ, ਕਿੱਦਾਂ ਦੀ ਕਲੈਕਸ਼ਨ 'ਚ ਰੈਡੀ ਕਰ ਸਕਦੇ ਹਾਂ, ਠੀਕ ਆ। ਹੋਰ ਵੀ ਮੇਰੇ ਨਵੇਂ ਪਾਰਟੀ ਵੀਅਰ ਸੂਟ ਸਪੈਸ਼ਲ ਫੋਰ ਵੈਡਿੰਗ ਲਈ ਰੈਡੀ ਹੋ ਰਿਹਾ। Within one and two days ਦੇ ਵਿੱਚ ਤੁਹਾਨੂੰ ਫੁੱਲ ਸ਼ੂਟ ਮਿਲ ਜੂਗਾ ਮੇਰਾ, ਠੀਕ ਆ, ਵਿਦ ਮੇਕਅਪ, ਤੇ ਉਹ ਮੈਂ ਜਲਦੀ ਅੱਗੇ ਲੈ ਕੇ ਆ ਰਹੀ ਹਾਂ। ਬਟ ਜਿਹੜੀ ਆਹ ਚੀਜ਼ਾਂ ਸੀ, ਇਹ ਵੀ ਮੈਨੂੰ ਤੁਹਾਨੂੰ ਦਿਖਾਉਣੀਆਂ ਜ਼ਰੂਰੀ ਸੀ ਵੀ ਤੁਸੀਂ ਆਪਦੀ ਬਰੀ ਦੇ ਵਿੱਚ ਇਹਨਾਂ ਨੂੰ ਐਡ ਕਰ ਸਕਦੇ ਹੋ ਘੱਟ ਪ੍ਰਾਈਸ ਦੇ ਵਿੱਚ, ਜੈਨੂਅਨ ਪ੍ਰਾਈਸ ਆ, ਠੀਕ ਆ। ਜਿਹੜੇ ਵੀ ਪੈਸੇ ਆਪਣੇ ਬਚਦੇ ਆ, ਤਾਂ ਇਸ ਤੋਂ ਬਾਅਦ ਆਪਣੇ ਕੋਲ ਕੋਈ ਸਾਲ ਬਾਅਦ ਫੰਕਸ਼ਨ ਆਉਂਦਾ ਤਾਂ ਉਦੋਂ ਕੋਈ ਨਾ ਕੋਈ ਆਪਾਂ ਡਰੈਸ ਰੈਡੀ ਕਰਵਾ ਸਕਦੇ ਹਾਂ, ਠੀਕ ਹੈ ਬਈ। ਇਹ ਮੈਂ ਤੁਹਾਨੂੰ ਦਿਖਾਉਣੀ ਸੀ, ਮੈਂ ਤੁਹਾਨੂੰ ਦੱਸਤਾ, ਮੇਰਾ ਫਰਜ਼ ਸੀ, ਸਾਰੀਆਂ ਕੁੜੀਆਂ ਪੁੱਛ ਰਹੀਆਂ ਸੀ ਕਿ ਜੇ ਤੁਹਾਡੇ ਕੋਲ ਆਪਣੇ ਡਿਜ਼ਾਈਨ ਹੁੰਦੇ ਆ ਤਾਂ ਤੁਸੀਂ ਆਪਣਾ ਡਿਜ਼ਾਈਨ ਭੇਜ ਕੇ ਵੀ ਮੇਰੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ, ਠੀਕ ਆ। ਇਹ ਸੀਗੀ ਬਈ ਆਪਣੀ ਅੱਜ ਦੀ ਕਲੈਕਸ਼ਨ ਜਿਹੜੀ ਮੈਂ ਤੁਹਾਨੂੰ ਦਿਖਾਉਣੀ ਸੀ। ਬਹੁਤ ਹੀ ਜੈਨੂਅਨ ਜਿਹਾ ਪ੍ਰਾਈਸ ਆ। ਤੁਸੀਂ ਮੈਨੂੰ WhatsApp ਤੇ ਕੰ ਉਹ ਕਰ ਸਕਦੇ ਹੋ, WhatsApp ਕਰ ਸਕਦੇ ਹੋ ਮੇਰੇ ਨੰਬਰ ਤੇ, ਠੀਕ ਆ। ਆਪਦੀਆਂ ਫੋਟੋਆਂ ਭੇਜ ਕੇ ਜਿਹੜੇ ਵੀ ਸੂਟ ਤੁਹਾਨੂੰ ਪਸੰਦ ਹੋਏ, ਕਿਹੜੇ ਕਲਰ ਤੇ ਬਣਾਉਣਾ ਬਣ ਜੂਗਾ, ਕਿੰਨਾ ਪ੍ਰਾਈਸ, ਮੈਂ ਤੁਹਾਨੂੰ ਪ੍ਰਾਈਸ ਸਾਰਾ ਵਿਦ ਸਟਿਚਿੰਗ ਐਵਰੀਥਿੰਗ ਦੱਸੂੰਗੀ, ਠੀਕ ਆ। ਕਿਸੇ ਵੀ ਕਲਰ ਤੇ ਕਸਟਮਾਈਜ਼ ਕਰ ਸਕਦੇ ਹੋ ਤੁਸੀਂ, ਆਪਦੀ ਬਰੀ ਦੇ ਵਿੱਚ ਇਹਨਾਂ ਨੂੰ ਐਡ ਕਰ ਸਕਦੇ ਹੋ। ਟਰਸਟ ਮੀ, ਜੇ ਤੁਸੀਂ ਆਪਦੀ ਬਰੀ ਦੇ ਵਿੱਚ ਇਦਾਂ ਦੇ ਕੋਈ ਸੱਤ ਸੂਟ ਰੈਡੀ ਕਰੋਗੇ ਤਾਂ ਤੁਸੀਂ ਕਦੇ ਨਹੀਂ ਪਛਤਾਓਗੇ। ਕਿਉਂ? ਜੇ ਸੱਤ ਸੂਟ ਤੁਸੀਂ ਇਦਾਂ ਦੇ ਰੈਡੀ ਕਰਦੇ ਹੋ, ਇੱਕ ਤਾਂ ਘੱਟ ਪ੍ਰਾਈਸ ਦੇ ਵਿੱਚ ਰੈਡੀ ਹੋ ਜਾਣਗੇ, ਫਿਰ ਜੇ ਕੋਈ ਵੈਡਿੰਗ ਫੰਕਸ਼ਨ ਆਉਂਦਾ ਤਾਂ ਤੁਸੀਂ ਉਹਦੇ ਉੱਤੇ ਇਹ ਸੂਟ ਪਾਉਣ ਦੀ ਬਜਾਏ ਤੁਸੀਂ ਉਹੀ ਜਿਹੜੇ ਪੈਸਿਆਂ ਦੀ ਬਚਤ ਹੋਈ ਆ ਤਾਂ ਆਪਦਾ ਉਸ ਫੰਕਸ਼ਨ ਦੇ ਉੱਤੇ ਨਵਾਂ ਸੂਟ ਬਣਾ ਸਕਦੇ ਹੋ ਵਧੀਆ। ਕਿਉਂਕਿ ਜਿਹੜੇ ਆਪਾਂ ਸ਼ੋਪ ਦੇ ਉੱਤੋਂ ਸੂਟ ਲੈਂਦੇ ਹਾਂ, ਉਹ ਹਰ ਇੱਕ ਬੰਦੇ ਦੀ ਵੀਅਰ ਕੀਤਾ ਹੁੰਦਾ, ਇਹ ਚੀਜ਼ ਹੁੰਦੀ ਆ। ਬਾਕੀ ਤੁਸੀਂ ਮੇਰਾ ਆਈਡੀਆ ਲੈ ਕੇ ਵੀ ਦੀਦੀ ਵੀ ਜਿਹੜੇ ਤੁਹਾਡੇ ਸੂਟ ਪਾਇਆ ਉਹਨਾਂ ਚੋਂ ਵੀ ਨਾ ਕੋਈ ਹੋਵੇ, ਹੋਰ ਬੁਟੀਕ ਵਾਲਾ ਵੀ ਨਾ ਕੋਈ ਹੋਵੇ, ਵੀ ਤੁਸੀਂ ਆਪਣੇ ਅਕੋਰਡਿੰਗ ਸਾਡਾ ਸੂਟ ਕਸਟਮਾਈਜ਼ ਕਰਕੇ ਦਿਓ, ਤਾਂ ਆਪਾਂ ਉਹ ਵੀ ਕਰ ਦਿੰਦੇ ਹਾਂ, ਠੀਕ ਆ। ਫੈਬਰਿਕ ਵੀ ਤੁਹਾਡੀ ਚੁਆਇਸ ਦਾ ਹੋ ਜਾਊਗਾ। ਤੇ ਇਹ ਵਾਲਾ ਬਈ ਆਪਣਾ ਮੋਸਟ ਡਿਮਾਂਡਿੰਗ ਜਿਹੜਾ ਬਲੌਗ ਸੀਗਾ ਤੇ ਅੱਜ ਆਪਾਂ ਤੁਹਾਡੇ ਸਾਹਮਣੇ ਲੈ ਆਏ, ਠੀਕ ਆ। ਹੁਣ ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਹੁਣ ਜਿਹੜੇ ਕੱਲ੍ਹ ਵਾਲੀ ਵੀਡੀਓ ਤੇ ਕਮੈਂਟ ਵੀ ਆਏ ਸੀਗੇ, ਉਹ ਆਪਾਂ ਹੁਣ ਕੱਲ੍ਹ ਵਾਲੀ ਵੀਡੀਓ ਤੇ ਪੜਾਂਗੇ, ਕਿਉਂਕਿ ਉਹ 'ਤੇ ਥੋੜ੍ਹੇ ਕਮੈਂਟ ਆ ਹਾਲੇ, ਤਾਂ ਮੈਨੂੰ ਐ ਸੀ ਵੀ ਕੱਲ੍ਹ ਵਾਲੀ ਵੀਡੀਓ ਤੇ ਆਪਾਂ ਜ਼ਿਆਦਾ ਦੱਸ ਦਾਂਗੇ। ਤਾਂ ਹੁਣ ਇਸ ਤੋਂ ਬਾਅਦ ਤੁਹਾਨੂੰ ਬਈ ਜਿਵੇਂ ਵੈਡਿੰਗ ਸੀਜ਼ਨ ਚੱਲ ਰਿਹਾ, ਜਿਹੜੀਆਂ ਜਿਹੜੀਆਂ ਕੁੜੀਆਂ ਦੇ ਵੀ ਕੁਐਸਚਨ ਨੇ ਕੁਛ ਵੀ ਮੇਕਅਪ ਦੇ ਰਿਗਾਰਡਿੰਗ ਕੋਈ ਵੀ, ਜ਼ਰੂਰ ਕਮੈਂਟ ਕਰਿਓ ਤੇ ਆਪਾਂ ਉਹ 'ਤੇ ਬਲੌਗ ਜ਼ਰੂਰ ਬਣਾਵਾਂਗੇ। ਨੈਕਸਟ ਬਲੌਗ ਮੈਂ ਸੋਚ ਰਹੀ ਹਾਂ ਵੀ ਤੁਹਾਡੇ ਲਈ ਮਹਿੰਦੀ ਵਾਲੀ ਜਿਹੜੀ ਹੈਗੀ ਆ, ਮਹਿੰਦੀ ਵੇਲੇ ਤੁਸੀਂ ਆਪਣੇ ਆਪ ਕਿਵੇਂ ਰੈਡੀ ਹੋ ਸਕਦੇ ਹੋ, ਠੀਕ ਆ। ਵਿਆਹ ਤੋਂ ਦੂਜੇ ਦਿਨ ਤੁਸੀਂ ਕਿਵੇਂ ਰੈਡੀ ਹੋ ਸਕਦੇ ਹੋ ਆਪਣੇ ਆਪ, ਠੀਕ ਆ। ਆਪਦੀ ਜਾਗੋ ਤੇ ਕਿਵੇਂ ਰੈਡੀ ਹੋ ਸਕਦੇ ਹੋ ਆਪਣੇ ਆਪ, ਠੀਕ ਹੈ। ਤੇ ਇਹ ਸਾਰੇ ਮੇਕਅਪ ਮੈਂ ਤੁਹਾਡੇ ਅੱਗੇ ਲੈ ਕੇ ਆਉਣੇ ਨੇ। ਤੇ ਫਿਰ ਇੱਕ ਸੀਗਾ ਵੀ ਹਾਂ ਆਪਾਂ ਜਿਹੜੀ ਹੈਗੀ ਆ ਆਪਣੀ ਮੇਕਅਪ ਕਿੱਟ ਦੇ ਵਿੱਚ ਕਿਹੜਾ ਕਿਹੜਾ ਸਮਾਨ ਤੁਹਾਡੇ ਲਈ ਜ਼ਰੂਰੀ ਹੈ, ਤੁਸੀਂ ਕਿਹੜੀ ਕਿੱਟ ਕਿਵੇਂ ਤਿਆਰ ਕਰਨੀ ਆ, ਉਹ ਵੀ ਘੱਟ ਤੋਂ ਘੱਟ ਪ੍ਰਾਈਸ ਦੇ ਵਿੱਚ ਤੁਸੀਂ ਕਿਵੇਂ ਤਿਆਰ ਕਰ ਸਕਦੇ ਹੋ ਤੇ ਵਧੀਆ ਪ੍ਰੋਡਕਟ ਵੀ ਹੋਣ, ਠੀਕ ਆ। ਇਹ ਵੀ ਬਲੌਗ ਬਣਾਵਾਂਗੇ। ਤਾਂ ਆਹ ਵਾਲੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦੀ ਲੱਗੀ, ਠੀਕ ਆ। ਮੇਰੇ ਬਰੀ ਵਾਲੇ ਸੂਟ ਕਿੱਦਾਂ ਦੇ ਲੱਗੇ ਤੇ ਮੈਂ ਤੁਹਾਨੂੰ ਗਾਈਡ ਕੀਤਾ, ਤੁਹਾਨੂੰ ਉਹ ਚੀਜ਼ ਕਿੱਦਾਂ ਦੀ ਲੱਗੀ। ਤਾਂ ਮਿਲਦੇ ਹਾਂ ਹੁਣ ਆਪਾਂ ਨੈਕਸਟ ਬਲੌਗ ਦੇ ਵਿੱਚ। Bye bye.